ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ Sumanpreet Kaur. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ reasoning ਦਾ ਇੱਕ ਬਹੁਤ ਇੰਪੋਰਟੈਂਟ ਟੌਪਿਕ ਜਿਸ ਦਾ ਨਾਮ ਹੈ Pattern Completion, ਯਾਨੀ ਕਿ ਅਧੂਰੇ ਚਿੱਤਰ ਨੂੰ ਪੂਰਾ ਕਰਨਾ। ਠੀਕ ਹੈ, ਤੁਹਾਨੂੰ ਕੋਈ ਡਾਇਗਰਾਮਸ ਇਸ ਤਰ੍ਹਾਂ ਦੇ ਦਿੱਤੀਆਂ ਜਾਣਗੀਆਂ ਜਿਨ੍ਹਾਂ ਦੇ ਵਿੱਚੋਂ ਇੱਕ ਬਾਕਸ ਨਹੀਂ ਦਿੱਤਾ ਜਾਵੇਗਾ ਤੇ ਤੁਸੀਂ ਉਹਨਾਂ ਦੇ ਵਿੱਚੋਂ ਇਹ ਚਾਰ ਆਪਸ਼ਨਸ ਤੁਹਾਨੂੰ ਇਸ ਤਰ੍ਹਾਂ ਦਿੱਤੀਆਂ ਜਾਣਗੀਆਂ, ਤੁਸੀਂ ਉਹਨਾਂ ਦੇ ਵਿੱਚੋਂ ਕੋਈ ਆਪਸ਼ਨ ਚੂਜ਼ ਕਰਕੇ ਪੈਟਰਨ ਨੂੰ ਕੰਪਲੀਟ ਕਰਨਾ। ਇਸ ਤਰ੍ਹਾਂ ਦੇ ਸਮ ਬਹੁਤ ਆਉਂਦੇ ਆ ਐਗਜ਼ਾਮ ਦੇ ਵਿੱਚ। ਹਰੇਕ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਤਿੰਨ ਤੋਂ ਚਾਰ ਐਮਸੀਕਿਊ ਇਸ ਚੈਪਟਰ ਦੇ ਵਿੱਚੋਂ ਦੇਖੇ ਜਾਂਦੇ ਆ। ਮੋਸਟਲੀ ਕੀ ਹੁੰਦਾ ਕਿ ਹਰੇਕ ਚੈਪਟਰ ਦੇ ਵਿੱਚੋਂ ਇੱਕ ਜਾਂ ਦੋ ਐਮਸੀਕਿਊ ਮਸਾਂ ਹੀ ਲਏ ਜਾਂਦੇ ਆ, ਪਰ reasoning ਦਾ ਇੱਕ ਕਲਾਸੀਫਿਕੇਸ਼ਨ ਟੌਪਿਕ ਤੇ ਦੂਸਰਾ ਪੈਟਰਨ ਕੰਪਲੀਸ਼ਨਸ, ਇਹ ਇਸ ਤਰ੍ਹਾਂ ਦੇ ਟੌਪਿਕ ਆ ਜਿਸ ਦੇ ਵਿੱਚੋਂ ਚਾਰ ਤੋਂ ਪੰਜ ਐਮਸੀਕਿਊ ਜ਼ਰੂਰ ਪੁੱਛੇ ਜਾਂਦੇ ਆ, ਪਰ ਪੰਜ ਤੋਂ ਵੱਧ ਨਹੀਂ। ਠੀਕ ਹੈ, ਇਸ ਦੇ ਵਿੱਚੋਂ ਵੀ ਪੰਜ ਇੰਪੋਰਟੈਂਟ ਆ ਤੁਹਾਡੇ ਲਈ। ਤੇ ਸਭ ਤੋਂ ਪਹਿਲਾਂ ਅਸੀਂ ਬਿਲਕੁਲ ਲੋ ਲੈਵਲ ਤੋਂ ਸ਼ੁਰੂ ਕਰਾਂਗੇ, ਯਾਨੀ ਕਿ ਅਸੀਂ ਐਕਸਰਸਾਈਜ਼ ਵਨ ਦੀ ਗੱਲ ਕਰਾਂਗੇ ਜਿਹੜੀ ਕਿ ਬਿਲਕੁਲ ਬੇਸਿਕ ਹੋਵੇਗੀ। ਤਾਂ ਜਿਹੜੇ ਵੀ student Punjab Police constable, Punjab Police sub inspector ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਤੁਸੀਂ ਆਪਣੇ ਸਿਲੇਬਸ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਤੁਹਾਡੇ ਸਿਲੇਬਸ ਦੇ ਵਿੱਚ ਫਿਫਥ ਟੌਪਿਕ ਆ reasoning ਦਾ, ਫਿਫਥ ਨਹੀਂ, ਫਿਫਥ ਤਾਂ ਆਰਡਰ ਐਂਡ ਰੈਂਕਿੰਗ ਦਾ ਵਾ, ਫੋਰਥ ਆ, ਫੋਰਥ ਟੌਪਿਕ ਆ Pattern Completion Reasoning ਦਾ, ਜਿਹੜਾ ਕਿ ਬਹੁਤ ਇੰਪੋਰਟੈਂਟ ਟੌਪਿਕ ਆ। ਦੇਖੋ, ਮੈਥ ਤੇ reasoning ਟੋਟਲ ਤੁਹਾਨੂੰ ਮਿਲਾ ਕੇ ਚਾਲੀ ਨੰਬਰ ਦਾ ਆਉਣਾ ਹੈ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ। ਜੇਕਰ ਤੁਸੀਂ math and math and reasoning ਦੇ ਵਿੱਚ ਚੁਆਇਸ ਛੱਡਣਾ ਚਾਹੁੰਦੇ ਆ ਤਾਂ ਭੁੱਲ ਜਾਓ ਕਿ ਤੁਸੀਂ ਪਾਸ ਹੋਵੋਗੇ, ਕਿਉਂਕਿ ਬਹੁਤ ਸਾਰੇ ਸਟੂਡੈਂਟ ਸੋਚਦੇ ਨੇ ਕਿ ਅਸੀਂ ਮੈਥ ਤੇ reasoning ਛੱਡ ਦੇਣਾ, ਬਾਕੀ ਸਾਰੇ ਚੰਗੀ ਤਰ੍ਹਾਂ ਕਰ ਲੈਣੇ ਆ। ਪਰ ਜੇ ਤੁਸੀਂ ਮੈਥ reasoning ਚੰਗੀ ਤਰ੍ਹਾਂ ਕਰ ਲੈਂਦੇ ਹੋ ਤਾਂ ਚਾਲੀ ਨੰਬਰ ਤੁਹਾਡੇ ਪੱਕੇ ਆ, ਪਰ ਬਾਕੀਆਂ ਦੀ ਕੋਈ ਗਰੰਟੀ ਨਹੀਂ ਹੁੰਦੀ, ਕਿਉਂਕਿ ਜਿਹੜੀ ਜੀਕੇ ਆ ਉਹ ਕਿਸੇ ਵੀ ਤਰ੍ਹਾਂ ਘੁਮਾ ਫਿਰਾ ਕੇ ਬਹੁਤ ਬਰੀਕੀ ਦੇ ਨਾਲ ਵੀ ਪੁੱਛ ਸਕਦੇ ਆ ਤੇ ਅਸੀਂ ਪਜ਼ਲ ਹੋ ਜਾਣਾ। ਪਰ ਮੈਥ ਤੇ reasoning ਦਾ ਸਾਨੂੰ ਇੱਕ ਕਨਸੈਪਟ ਆਉਂਦਾ ਹੋਣਾ ਚਾਹੀਦਾ, ਸਵਾਲ ਆਪਣੇ ਆਪ ਹੁੰਦੇ ਨੇ। ਤਾਂ ਆਪਾਂ ਅੱਜ ਜ਼ਿਆਦਾ ਟਾਈਮ ਖਰਾਬ ਨਹੀਂ ਕਰਨਾ, ਆਪਾਂ ਆਪਣੇ ਟੌਪਿਕ ਤੇ ਗੱਲ ਕਰਦੇ ਹਾਂ। ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਜ਼ ਅ ਟੈਸਟ ਮੰਨ ਕੇ ਚੱਲਣਾ, ਕਿਉਂਕਿ ਬਹੁਤ ਈਜ਼ੀ ਟੌਪਿਕ ਆ ਤੁਹਾਡਾ। ਮੈਂ ਸਿਰਫ ਤੁਹਾਨੂੰ ਜਸਟ ਦੱਸਾਂਗੀ ਕਿ ਇਸ ਨੂੰ ਕਰਨ ਦਾ ਤਰੀਕਾ ਕੀ ਆ, ਸਵਾਲ ਤਾਂ ਤੁਸੀਂ ਆਪਣੇ ਆਪ ਹੀ ਕਰ ਲੈਣੇ ਆ। ਠੀਕ ਹੈ, ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓਜ਼ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕੁਐਸਚਨ ਨੰਬਰ ਵਨ ਆ, ਹੇਠਾਂ ਦਿੱਤੇ ਪ੍ਰਸ਼ਨਾਂ ਵਿੱਚ ਵਰਗ ਦਾ ਇੱਕ ਭਾਗ ਰੇਖਾ ਦੇ ਖੱਬੇ ਪਾਸੇ ਹੈ। ਹਾਂਜੀ, ਵਰਗ ਆ ਜਿਹੜੇ ਉਹ ਕੰਪਲੀਟ ਕਰਨੇ ਆ, ਵਰਗ ਬਣਾਉਣਾ ਹੈ ਤੁਸੀਂ ਇਸ ਪੈਟਰਨ ਦੇ ਵਿੱਚ। ਵਰਗ ਕੀ ਹੁੰਦਾ? ਜਿਹਦੀਆਂ ਚਾਰੇ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ ਨੇ, ਸਾਰੀਆਂ ਚਾਰੇ ਭੁਜਾਵਾਂ ਬਰਾਬਰ ਹੁੰਦੀਆਂ ਨੇ, ਉਹਨੂੰ ਅਸੀਂ ਵਰਗ ਬੋਲ ਦਿੰਨੇ ਆ। ਠੀਕ ਹੈ, ਤੇ ਉਹਨੇ ਬੋਲਿਆ ਵਾ ਕਿ ਹੁਣ ਇਹ ਵਰਗ ਆ ਜਿਹੜੇ ਅਧੂਰੇ ਦਿੱਤੇ ਹੋਏ ਆ, ਤੁਸੀਂ ਇਹਨਾਂ ਨੂੰ ਪੂਰਾ ਕਰਨਾ ਤੇ ਬਾਕੀ ਭਾਗ ਸੱਜੇ ਪਾਸੇ ਚਾਰ ਸੰਭਾਵੀ ਉੱਤਰ ਊੜਾ ਆੜਾ ਈੜੀ ਸੱਸਾ ਦੇ ਵਿੱਚ ਦਿੱਤਾ ਹੋਇਆ। ਜਿਹੜਾ ਬਾਕੀ ਦਾ ਭਾਗ ਆ ਉਹ ਇਹਨਾਂ ਆਪਸ਼ਨਸ ਦੇ ਵਿੱਚ ਦਿੱਤਾ ਹੋਇਆ। ਸੱਜੇ ਪਾਸੇ ਤੋਂ ਤੁਸੀਂ ਉਸ ਚਿੱਤਰ ਨੂੰ ਲੱਭੋ ਅਤੇ ਖੱਬੇ ਪਾਸੇ ਦਿੱਤੇ ਹੋਏ ਭਾਗ ਨਾਲ ਮਿਲਾ ਕੇ ਵਰਗ ਨੂੰ ਪੂਰਾ ਕਰੋ। ਹੁਣ ਦੇਖੋ, ਫਰਸਟ ਆ ਜਿਹੜਾ, ਇਹਦੇ ਵਿੱਚ ਤਾਂ ਉਹਨੇ ਤੁਹਾਨੂੰ ਪੈਟਰਨ ਕੰਪਲੀਟ ਕਰਕੇ ਹੀ ਦਿਖਾਇਆ ਹੋਇਆ ਹੈ। ਤੁਹਾਨੂੰ ਹਾਫ ਦਿੱਤਾ ਹੋਇਆ ਸੀ ਤੇ ਹਾਫ ਦੇ ਵਿੱਚ ਉਹਨੇ ਆਪ ਲਗਾ ਕੇ ਦਿਖਾਇਆ ਤੇ ਹਾਫ ਦੇ ਵਿੱਚ ਇਸ ਤਰ੍ਹਾਂ ਦਾ ਵਰਗ ਬਣਨਾ ਸੀ ਤਾਂ ਜੋ ਪੈਟਰਨ ਕੰਪਲੀਟ ਹੋ ਜੇ।
ਤੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ 'ਚ ਬਣ ਰਿਹਾ, ਆਪਸ਼ਨ ਊੜੇ 'ਚ ਹੀ ਬਣ ਰਿਹਾ ਨਾ, ਤਾਂ ਰਾਈਟ ਆਨਸਰ ਕਵਾਂਗੇ ਅਸੀਂ ਆਪਸ਼ਨ ਊੜਾ ਹੈ ਕਿ ਆਪਸ਼ਨ ਊੜਾ ਫਿਲ ਕਰਾਂਗੇ ਤਾਂ ਪੈਟਰਨ ਕੰਪਲੀਟ ਹੋ ਜਾਊਗਾ। ਚਲੋ ਜੀ ਜਲਦੀ ਹੁਣ ਤੁਸੀਂ ਆਪਸ਼ਨ ਦੋ ਆ ਜਿਹੜਾ ਤੁਹਾਡਾ ਕੁਐਸਚਨ ਨੰਬਰ, ਇਸ ਨੂੰ ਹੱਲ ਕਰਕੇ ਦਿਖਾਓ ਤੇ ਆਨਸਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋ ਕਿ ਕਿਹੜਾ ਆਨਸਰ ਹੋਵੇਗਾ। ਸੈਕਿੰਡ ਸਮ ਦਾ ਤੁਹਾਡੇ ਸਾਹਮਣੇ ਆ। ਆਪਾਂ ਵਰਗ ਕੰਪਲੀਟ ਕਰਦੇ ਆ। ਕਾਪੀ ਪੈਨ ਉਠਾਓ। ਵਰਗ ਕੰਪਲੀਟ ਕਰਨ ਦੇ ਲਈ ਤੁਸੀਂ ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਆਹੀ ਲਾਈਨ ਲਗਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਕਿਹੜਾ ਪੈਟਰਨ ਲੱਗ ਰਿਹਾ, ਦੇਖੋ ਮੈਂ ਤੁਹਾਡੇ ਸਾਹਮਣੇ ਲਗਾ ਰਹੀ ਹਾਂ ਕਿ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦਾ ਪੈਟਰਨ ਲੱਗੇਗਾ। ਇੱਕ ਮਿੰਟ, ਦੁਬਾਰਾ ਬਣਾ ਲੈਂਦੇ ਆਪਾਂ, ਕੰਪਲੀਟ ਕਰਨਾ ਹੈ ਇਸ ਤਰ੍ਹਾਂ, ਠੀਕ ਹੈ। ਤਾਂ ਇਸ ਤਰ੍ਹਾਂ ਕੰਪਲੀਟ ਕਰਦੇ ਕਰਦੇ ਤੁਸੀਂ ਦੇਖੋ ਜੋ ਹੁਣ ਮੇਰੇ ਕੋਲ ਯੈਲੋ ਕਲਰ ਦਾ ਬਣਿਆ ਹੈ, ਇਹ ਕਿਸ ਆਪਸ਼ਨ 'ਚ ਪਿਆ ਹੈ? ਤਾਂ ਤੁਸੀਂ ਦੇਖ ਸਕਦੇ ਹੋ ਇਹ ਪਿਆ ਹੈ ਜੀ ਆਪਸ਼ਨ ਆੜੇ ਦੇ ਵਿੱਚ, ਠੀਕ ਹੈ। ਤਾਂ ਆਪਸ਼ਨ ਅਸੀਂ ਇੱਥੇ ਆੜਾ ਲਗਾਵਾਂਗੇ ਕਿ ਫੇਰ ਹੀ ਸਾਡਾ ਵਰਗ ਆ ਜਿਹੜਾ ਪੂਰਾ ਹੋਊਗਾ, ਜੇਕਰ ਅਸੀਂ ਆਪਸ਼ਨ ਆੜੇ ਨੂੰ ਫਿਲ ਕਰਾਂਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੀਸਰਾ। ਹੁਣ ਤੀਸਰੇ ਨੂੰ ਕਰੋ ਜਲਦੀ। ਇਹ ਵਾਲਾ ਤੀਸਰਾ ਹੈ, ਵਰਗ ਪੂਰਾ ਕਰਨਾ ਹੈ ਤੁਸੀਂ। ਇਹ ਵਰਗ ਨੂੰ ਪੂਰਾ ਕਰਦੇ ਕਰਦੇ ਆਪਾਂ ਕੀ ਕਰਨਾ ਹੈ ਕਿ ਨਾਲ ਦੀ ਨਾਲ ਤੁਸੀਂ ਆਨਸਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰਨੇ ਹੋਣਗੇ। ਦੇਖੋ ਵਰਗ ਪੂਰਾ ਕਰਦੇ ਹਾਂ, ਸਭ ਤੋਂ ਪਹਿਲਾਂ ਹੇਠਾਂ ਲਾਈਨ ਲਗਾਵਾਂਗੇ, ਕਿਸ ਤਰ੍ਹਾਂ ਪੂਰਾ ਹੋ ਰਿਹਾ ਹੈ ਉਸ ਤਰ੍ਹਾਂ ਤੁਸੀਂ ਬਣਾ ਲਓ ਉਹੀ ਪੈਟਰਨ ਦਾ। ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖ ਸਕਦੇ ਹੋ ਕਿ ਇਹ ਸ਼ੇਪ ਆ ਜਿਹੜੀ ਕਿਸ 'ਚ ਪਈ ਆ, ਤਾਂ ਇਹ ਸ਼ੇਪ ਆ ਜਿਹੜੀ ਐਗਜ਼ੈਕਟਲੀ ਮੇਰੇ ਕੋਲੇ ਆਪਸ਼ਨ ਈਡੀ ਦੇ ਵਿੱਚ ਪਈ ਆ, ਠੀਕ ਹੈ, ਕਿਉਂਕਿ ਤੁਸੀਂ ਦੇਖੋ ਇਧਰਲੀ ਸਾਈਡ ਤੋਂ ਗੈਪ ਆ ਜਿਹੜਾ ਉਹ ਜ਼ਿਆਦਾ ਦਿਖ ਰਿਹਾ ਵਾ, ਠੀਕ ਹੈ। ਜਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਸਾਈਡ ਤੋਂ ਜਿਹੜੀ ਥੋੜਾ ਜਿਹਾ ਗੈਪ ਆ ਉਹ ਕਿੱਧਰ ਨੂੰ ਆ? ਲੈਫਟ ਹੈਂਡ ਸਾਈਡ ਨੂੰ ਆ, ਠੀਕ ਹੈ। ਤਾਂ ਇੱਥੇ ਅਸੀਂ ਰਾਈਟ ਆਨਸਰ ਲਗਾਵਾਂਗੇ ਆਪਸ਼ਨ ਈਡੀ, ਕਿ ਇਹ ਜਿਹੜਾ ਪੈਟਰਨ ਆ ਆਪਸ਼ਨ ਈਡੀ ਚ ਪਿਆ। ਦੇਖੋ ਤੁਸੀਂ ਉਹਨਾਂ ਨੂੰ ਬਹੁਤ ਪਜ਼ਲ ਕਰਨ ਵਾਲੇ ਆ, ਬਹੁਤ ਬਰੀਕੀ ਨਾਲ ਦੇਖਣਾ ਪੈਣਾ ਤੁਹਾਨੂੰ। ਹੁਣ ਦੇਖੋ ਜੇ ਆਪਾਂ ਇੱਥੇ ਤੋਂ ਮੈਂ ਦੇਖਾਂ ਤਾਂ ਤੁਸੀਂ ਦੇਖੋ ਇਹਦੇ ਵਿੱਚ ਸੇਮ ਡਿਫਰੈਂਸ ਆ ਕਿ ਇਹ ਦੋਨੋਂ ਸੇਮ ਇੱਕੋ ਲਾਈਨ ਤੇ ਇੱਕੋ ਪੁਆਇੰਟ ਤੇ ਬਣ ਰਹੇ ਆ, ਠੀਕ ਹੈ। ਪਰ ਇਹਦੇ ਵਿੱਚ ਦੇਖੀਏ ਇੱਕੋ ਪੁਆਇੰਟ ਤੇ ਨਹੀਂ ਗਏ, ਇਸ ਕਰਕੇ ਆਪਸ਼ਨ ਆੜਾ ਨਹੀਂ ਹੋਵੇਗੀ। ਇਹ ਥੋੜਾ ਜਿਹੜਾ ਕਾਰਨਰ ਆ ਉਹ ਤਾਂ ਬਣ ਰਿਹਾ ਵਾ, ਠੀਕ ਹੈ। ਤਾਂ ਇੱਥੇ ਇੱਕੋ ਲਾਈਨ ਤੇ ਕਾਰਨਰ ਬਣਿਆ, ਇਸ ਕਰਕੇ ਅਸੀਂ ਆਪਸ਼ਨ ਈਡੀ ਲਗਾਈ ਹੈ। ਕਾਰਨ ਵੀ ਦੱਸ ਦਿੱਤਾ ਮੈਂ ਤੁਹਾਨੂੰ। ਅੱਗੇ ਫੇਰ ਆ ਜੀ ਤੁਸੀਂ ਵਰਗ ਪੂਰਾ ਕਰਨਾ ਹੈ। ਵਰਗ ਪੂਰਾ ਕਰਨ ਦੇ ਲਈ ਫੋਰਥ ਸਮ ਤੇ ਆ ਗਏ ਆ ਆਪਾਂ। ਤਾਂ ਦੇਖੋ ਕਿਸ ਤਰ੍ਹਾਂ ਵਰਗ ਪੂਰਾ ਹੋਵੇਗਾ। ਸਭ ਤੋਂ ਪਹਿਲਾਂ ਵਰਗ ਦੀਆਂ ਚਾਰੇ ਭੁਜਾਵਾਂ ਇੱਕੋ ਜਿਹੀਆਂ ਹੁੰਦੀਆਂ, ਤਾਂ ਇਹ ਅਸੀਂ ਪਹਿਲਾਂ ਵਰਗ ਪੂਰਾ ਕੀਤਾ। ਫਿਰ ਜਿਹੜਾ ਹਾਫ ਸਾਨੂੰ ਦੇਣ ਦਾ ਵਾ, ਦੇਣ ਨਹੀਂ ਬਣਾਇਆ ਹੋਇਆ, ਉਹ ਅਸੀਂ ਇਹ ਵਾਲਾ ਲਵਾਂਗੇ। ਤਾਂ ਇਹ ਦੇਖੋ ਤੁਸੀਂ ਕਿਹੜੇ ਆਪਸ਼ਨ 'ਚ ਆ, ਕਿਹੜੀ ਆਪਸ਼ਨ ਹੈ ਇਹ ਜਿਹਦੇ ਵਿੱਚ ਬਣ ਰਿਹਾ ਵਾ ਫੋਰਥ ਦਾ? ਤਾਂ ਫੋਰਥ ਦੀ ਇਹ ਆੜਾ ਹੀ ਆਪਸ਼ਨ ਆ, ਠੀਕ ਹੈ, ਕਿਉਂਕਿ ਸਾਨੂੰ ਇੰਨਾ ਪਾਰਟ ਚਾਹੀਦਾ ਇੰਨਾ, ਠੀਕ ਹੈ। ਤਾਂ ਇਹ ਹੋ ਗਈ ਆਪਸ਼ਨ ਆੜਾ। ਈਡੀ ਨਹੀਂ ਲਗਾਵਾਂਗੇ ਕਿਉਂਕਿ ਇਹ ਇਹ ਪੋਰਸ਼ਨ ਸਾਨੂੰ ਗਿਵਨ ਹੈ, ਠੀਕ ਹੈ, ਇਹਦੇ ਵਿੱਚ। ਤਾਂ ਆਪਸ਼ਨ ਆੜਾ ਇੱਥੇ ਅਸੀਂ ਰਾਈਟ ਲਗਾ ਦਵਾਂਗੇ। ਇਹ ਤੁਹਾਡੀ ਸਿਰਫ ਪ੍ਰੈਕਟਿਸ ਐਕਸਰਸਾਈਜ਼ ਆ ਜਿਹਦੇ ਵਿੱਚ ਅਸੀਂ ਬਿਲਕੁਲ ਬੇਸਿਕ ਜਿਹੇ ਸਵਾਲ ਕਰ ਰਹੇ ਹਾਂ। ਅੱਗੇ ਐਕਸਰਸਾਈਜ਼ ਟੂ ਆਉਣ ਵਾਲੀ ਹੈ ਜਲਦੀ ਹੀ, ਠੀਕ ਹੈ। ਕੁਝ ਸੱਤ ਅੱਠ ਸਵਾਲ ਅਸੀਂ ਇਹਦੇ ਕਰਨੇ ਆ ਤਾਂ ਜੋ ਤੁਹਾਡੀ ਅੱਛੀ ਤਰ੍ਹਾਂ ਪ੍ਰੈਕਟਿਸ ਹੋ ਜੇ। ਤਾਂ ਤੁਸੀਂ ਸਮ ਨੰਬਰ ਫਿਫਥ ਦੇਖ ਸਕਦੇ ਹੋ। ਆਨਸਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਖੁਸ਼ੀ ਹੋ ਰਹੀ ਹੋਵੇਗੀ।
ਦੇਖੋ, ਸਭ ਤੋਂ ਪਹਿਲਾਂ ਆਪਾਂ ਫਿਫਥ ਦੇ ਵਿੱਚ ਜਾਈਏ ਤਾਂ ਫਿਫਥ ਦੇ ਵਿੱਚ ਵਰਗ ਬਣਾਉਣਾ, ਵਰਗ ਦੀਆਂ ਸਾਰੇ ਭੁਜਾਵਾਂ ਬਰਾਬਰ ਹੁੰਦੀਆਂ, ਭੁਜਾ ਥੋੜੀ ਛੋਟੀ ਲੱਗ ਰਹੀ ਆ, ਆਪਾਂ ਇਹਨੂੰ ਥੋੜਾ ਹੋਰ ਵਧਾਤਾ ਅੱਗੇ, ਠੀਕ ਹੈ। ਤੇ ਇਹਨੂੰ ਵਧਾ ਕੇ ਸਾਰੀਆਂ ਬਰਾਬਰ ਕਰਨੀਆਂ ਤਾਂ ਅਸੀਂ ਇਹਨੂੰ ਵੀ ਮਿਲਾਤਾ। ਉਸ ਤੋਂ ਬਾਅਦ ਦੇਖੋ ਤੁਸੀਂ, ਜਦੋਂ ਉਹਨੂੰ ਵਧਾਵਾਂਗੇ ਤਾਂ ਇਹ ਕੁਝ ਇਸ ਟਾਈਪ ਦੀ ਬਣੂਗੀ। ਤਾਂ ਇਸ ਟਾਈਪ ਦੀ ਕਿੱਧਰ ਬਣ ਰਹੀ ਆ, ਦੇਖ ਲਓ। ਤਾਂ ਇਹ ਟਾਈਪ ਆ ਜਿਹੜੀ ਮੇਰੇ ਕੋਲੇ ਊੜੇ 'ਚ ਹੀ ਪਈ ਆ ਨਾ। ਕਿਉਂ ਊੜੇ 'ਚ ਹੀ ਪਈ ਆ, ਆੜਾ ਕਿਉਂ ਨਹੀਂ ਗੀ? ਹੁਣ ਇੱਥੇ ਤੁਸੀਂ ਸੋਚੋਗੇ ਤਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਕਾਰਨਰ ਆ ਜਿਹੜਾ ਇੰਨਾ ਨਹੀਂ ਨਿਕਲਿਆ ਹੋਇਆ ਜਿੰਨਾ ਆੜੇ ਆਪਸ਼ਨ 'ਚ ਕੱਢਿਆ ਹੋਇਆ ਹੈ। ਆਪਸ਼ਨ ਊੜਾ ਹੀ ਇੱਥੇ ਸਾਡੇ ਕੋਲੇ ਰਾਈਟ ਆਨਸਰ ਹੋਵੇਗਾ। ਜਲਦੀ ਨਾਲ ਆਨਸਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋ ਜੀ। ਅੱਗੇ ਆ ਛੇ। ਛੇ ਸਮ ਦੇ ਵਿੱਚ ਵੀ ਤੁਸੀਂ ਪੈਟਰਨ ਕੰਪਲੀਟ ਕਰਨਾ ਹੈ। ਆਪਣੀ ਨੋਟਬੁੱਕ ਉਠਾਓ, ਵਰਗ ਨੂੰ ਪੂਰਾ ਕਰੋ ਤੇ ਦੇਖੋ ਕਿ ਕਿਹੜਾ ਪੈਟਰਨ ਤੁਹਾਡੇ ਕੋਲੇ ਅਧੂਰਾ ਪਿਆ ਹੈ, ਠੀਕ ਹੈ। ਤਾਂ ਅਸੀਂ ਉਹੀ ਪੈਟਰਨ ਆ ਜਿਹੜਾ ਡਰਾ ਕਰਨਾ ਹੈ। ਸਭ ਤੋਂ ਪਹਿਲਾਂ ਦੇਖੋ ਤੁਸੀਂ, ਮੈਂ ਲੈਣੀ ਇੱਥੇ ਇੱਕ ਲਾਈਨ ਲਗਾ ਕੇ ਵਰਗ ਨੂੰ ਪੂਰਾ ਕਰਨਾ ਹੈ। ਹੁਣ ਤੁਸੀਂ ਦੇਖੋ, ਜਦੋਂ ਮੈਂ ਇਹਨੂੰ ਬਣਾ ਕੇ ਦੇ ਦੀ ਕਿ ਇਹਦੇ ਵਿੱਚ ਫਿੱਟ ਕਰਨਾ, ਇੱਥੋਂ ਕਿਹੜੀ ਆਪਸ਼ਨ ਚੱਕਾਂ? ਜਿਵੇਂ ਮੈਂ ਇਹ ਆਪਸ਼ਨ ਚੱਕੀ, ਇਹਦੇ ਵਿੱਚ ਫਿੱਟ ਕਰ ਦੂੰਗੀ ਤਾਂ ਵਰਗ ਪੂਰਾ ਬਣ ਜਾਊਗਾ, ਠੀਕ ਹੈ। ਤਾਂ ਹੁਣ ਤੁਸੀਂ ਦੇਖੋ, ਇਹ ਆਪਸ਼ਨ ਵੀ ਚੱਕਣ ਨੂੰ ਰਹਿਣ ਦਿਓ, ਆਪਦਾ ਵਰਗ ਆਪ ਪੂਰਾ ਕਰੋ, ਕਿਉਂਕਿ ਆਪਸ਼ਨਾਂ ਨਹੀਂ, ਅਸੀਂ ਆਪਸ਼ਨ ਤੇ ਇੰਨਾ ਡਿਪੈਂਡ ਨਹੀਂ ਰਹਿਣਾ। ਪਹਿਲਾਂ ਅਸੀਂ ਪੂਰਾ ਕਰਾਂਗੇ, ਫੇਰ ਹੀ ਤਾਂ ਅਸੀਂ ਦੱਸ ਪਾਵਾਂਗੇ। ਤਾਂ ਇਹ ਆਪਸ਼ਨ ਤੁਸੀਂ ਦੇਖ ਲਓ ਕਿਹਦੇ 'ਚ ਬਣ ਰਹੀ ਆ। ਇਹ ਆਪਸ਼ਨ ਬਣ ਰਹੀ ਆ ਈ, ਤਾਂ ਰਾਈਟ ਆਨਸਰ ਹੋਵੇਗਾ ਆਪਸ਼ਨ ਈਡੀ। ਨੈਕਸਟ ਹੈ ਜੀ ਸੈਵਨਥ। ਇਹ ਹਾਂਜੀ ਬੋਰਡ ਤੇ ਦੇਖੋ, ਵੈਸੇ ਤਾਂ ਸਮ ਸਾਰੇ ਇੰਪੋਰਟੈਂਟ ਹੁੰਦੇ ਆ। ਇਹਦੇ ਵਿੱਚ ਕੀ ਹੈ ਕਿ ਤੁਹਾਨੂੰ ਮੈਂ ਕਨਸੈਪਟ ਸਿਖਾਉਣਾ ਸੀ। ਕਨਸੈਪਟ ਸਿਖਾਉਣ ਦੇ ਲਈ ਡਾਇਗਰਾਮਸ ਕੁਝ ਇਦਾਂ ਦੀਆਂ ਆਉਣੀਆਂ ਨੇ ਐਂਡ ਤੇ ਕਿ ਉਹ ਬੋਰਡ ਤੇ ਨਹੀਂ ਬਣਾਈਆਂ ਜਾ ਸਕਦੀਆਂ। ਜਿਵੇਂ ਬਣਾਉਂਗੀ ਵੀ ਤਾਂ ਲਾਈਟ ਦੇ ਨਾਲ ਤੁਹਾਨੂੰ ਕਲਰ ਨਹੀਂ ਦਿਸਣੇ ਜੋ ਫਿਲ ਕੀਤੇ ਹੋਏ ਆ, ਠੀਕ ਹੈ। ਇਸ ਕਰਕੇ ਆਪਾਂ ਇਹ ਪੀਡੀਐਫ ਤੇ ਕਰ ਰਹੇ ਹਾਂ। ਸੈਵਨਥ ਸਮ ਦੇ ਵਿੱਚ ਵੀ ਅਸੀਂ ਵਰਗ ਹੀ ਪੂਰਾ ਕਰਨਾ ਹੈ। ਤਾਂ ਇਹਦੇ ਵਰਗ ਪੂਰਾ ਕਰਨ ਦੇ ਲਈ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਆਹੀ ਇੱਕ ਬਾਕਸ ਬਣੂਗਾ, ਠੀਕ ਹੈ, ਇੰਨਾ ਯੈਲੋ ਕਲਰ ਦਾ ਜੋ ਮੈਂ ਬਣਾ ਰਹੀ ਹਾਂ। ਤਾਂ ਇਹਦੇ ਵਿੱਚ ਦੇਖੋ ਇਹ ਬਾਕਸ ਆ ਜਿਹੜਾ ਕਿੱਧਰ ਕਿਹੜੀ ਆਪਸ਼ਨ 'ਚ ਬਣ ਰਿਹਾ, ਠੀਕ ਹੈ, ਇਹ ਦੇਖ ਸਕਦੇ ਹੋ ਤੁਸੀਂ। ਤਾਂ ਹੁਣ ਇਹ ਆ ਜੋ ਥੋੜਾ ਉੱਪਰ ਨੂੰ ਆ ਇੱਥੋਂ, ਇਹ ਕਿਹੜੀ ਆਪਸ਼ਨ 'ਚ ਪਿਆ ਹੈ? ਆਪਸ਼ਨ ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋ ਜੀ। ਆਪਸ਼ਨ ਊੜੇ 'ਚ ਪਿਆ, ਆਪਸ਼ਨ ਊੜਾ ਇੱਥੇ ਰਾਈਟ ਆਨਸਰ ਹੋਊਗਾ। ਨੈਕਸਟ ਹੈ ਏਟਥ ਸਮ। ਅੱਠਵੇਂ ਦੇ ਵਿੱਚ ਤੁਹਾਨੂੰ ਦਿੱਤਾ ਹੋਇਆ ਹੈ ਪੈਟਰਨ ਕੰਪਲੀਟ ਕਰਨਾ, ਅਸੀਂ ਵਰਗ ਹੀ ਬਣਾਉਣਾ ਹੈ ਤੇ ਵਰਗ ਬਣਾਉਣ ਦੇ ਲਈ ਆਪਾਂ ਵਰਗ ਕਰਦੇ ਹਾਂ ਜੀ ਸ਼ੁਰੂ ਬਣਾਉਣਾ, ਠੀਕ ਹੈ। ਇੱਕ ਤਾਂ ਪਿਆ ਹੀ ਆ ਤੁਹਾਡੇ ਕੋਲੇ, ਠੀਕ ਹੈ, ਇੰਨਾ ਤਾਂ ਬਣਨਾ ਹੀ ਆ। ਇਸ ਤੋਂ ਬਾਅਦ ਤੁਸੀਂ ਜੋ ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਹੈ, ਅਸੀਂ ਉਹ ਵੀ ਕ੍ਰੀਏਟ ਕਰਕੇ ਦੇਖ ਲੈਂਦੇ ਹਾਂ ਕਿ ਇਹ ਕਿਹੜਾ ਬਣ ਰਿਹਾ ਹੈ। ਤਾਂ ਇਸ ਦੇ ਵਿੱਚ ਜੋ ਡਿਜ਼ਾਈਨ ਆ ਸਾਡੇ ਕੋਲੇ ਉਹ ਹੈਗਾ ਵਾ, ਹਾਂਜੀ, ਆਪਸ਼ਨ ਕਿਹੜੀ ਪਈ ਹੈ ਜੀ? ਦੇਖੋ ਆਪ ਤੁਸੀਂ, ਤਾਂ ਇਹ ਆਪਸ਼ਨ ਪਿਆ ਵਾ ਆੜਾ, ਠੀਕ ਹੈ। ਆੜੇ ਆਪਸ਼ਨ 'ਚ ਸੇਮ ਇਹੀ ਡਿਜ਼ਾਈਨ ਬਣ ਰਿਹਾ ਹੈ, ਤਾਂ ਤੁਸੀਂ ਆਪਸ਼ਨ ਆੜਾ ਲਗਾਓਗੇ, ਠੀਕ ਹੈ ਜੀ, ਆਪਸ਼ਨ ਆੜਾ। ਤੇ ਇਸ ਤੋਂ ਬਾਅਦ ਜੇਕਰ ਅਸੀਂ ਗੱਲ ਕਰ ਲੈਂਦੇ ਹਾਂ ਨੈਕਸਟ, ਹਾਂਜੀ, ਨੈਕਸਟ ਨਾਈਨਥ ਸਮ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਵੀ ਅਸੀਂ ਪੈਟਰਨ ਹੀ ਕੰਪਲੀਟ ਕਰਨਾ ਹੈ। ਪੈਟਰਨ ਕੰਪਲੀਟ ਕਰਨਾ ਅਸੀਂ ਫਿਰ ਸ਼ੁਰੂ ਕਰਦੇ ਹਾਂ। ਤਾਂ ਨਾਈਨਥ ਸਮ ਆ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪੈਟਰਨ ਕਿਸ ਦੇ ਵਿੱਚ ਪਿਆ ਹੈ, ਠੀਕ ਹੈ। ਤੁਸੀਂ ਆਪ ਵੀ ਪੂਰਾ ਕਰ ਸਕਦੇ ਹੋ। ਤਾਂ ਜਿਹੜੇ ਸਟੂਡੈਂਟਸ ਤੋਂ ਨਹੀਂ ਪੂਰਾ ਹੋ ਰਿਹਾ ਜਾਂ ਨਹੀਂ ਪਤਾ ਲੱਗ ਰਿਹਾ, ਤਾਂ ਤੁਸੀਂ, ਮੈਂ ਬੋਰਡ ਤੇ ਵੀ ਇੱਕ ਵੀਡੀਓ ਬਣਾਈ ਹੋਈ ਆ ਕਿ ਕੰਪਲੀਟ ਪੈਟਰਨ ਵਾਲੀ, ਠੀਕ ਹੈ, ਬੋਰਡ ਵਾਲੀ ਵੀ ਦੇਖ ਸਕਦੇ ਹੋ ਤੁਸੀਂ। ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ ਜੀ, ਹਾਂਜੀ, ਅਗਲਾ ਸਮ ਆ ਕਿ ਪੈਟਰਨ ਕੰਪਲੀਟ ਕਰਨਾ। ਟੈਂਥ ਸਮ ਆ ਸਾਡੇ ਕੋਲੇ, ਬਸ ਬਹੁਤ ਥੋੜੇ ਜਿਹੇ ਸਮ ਰਹਿ ਗਏ ਇਹ। ਅੱਗੇ ਅਸੀਂ ਐਕਸਰਸਾਈਜ਼ ਟੂ, ਜੋ ਕਿ ਜ਼ਿਆਦਾ ਟਫ ਆ, ਉਹਦੇ ਵੱਲ ਵਧਣਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਨਾਈਨਥ ਟੈਂਥ ਸਮ ਆ ਸਾਡਾ। ਜੇਕਰ ਅਸੀਂ ਇਸ ਦੀ ਗੱਲ ਕਰੀਏ ਤਾਂ ਇੱਕ ਇਸ ਤਰ੍ਹਾਂ ਦਾ ਪੈਟਰਨ ਬਣਿਆ ਦਿਖ ਰਿਹਾ ਹੋਵੇਗਾ ਤੁਹਾਨੂੰ, ਜਿਸ ਦੇ ਵਿੱਚੋਂ ਅਸੀਂ ਕੀ ਕਰਨਾ ਕਿ ਪੈਟਰਨ ਕੰਪਲੀਟ ਕਰਨਾ। ਤਾਂ ਦੇਖੋ ਹੁਣ ਇਹ ਪੈਟਰਨ ਕਿਵੇਂ ਕੰਪਲੀਟ ਹੋ ਰਿਹਾ ਵਾ, ਜਦੋਂ ਆਪਸ਼ਨ ਸੱਸਾ ਇਹਦੇ ਵਿੱਚ ਫਿਲ ਹੋਊਗੀ, ਤਾਂ ਆਪਸ਼ਨ ਸੱਸਾ ਇੱਥੇ ਰਾਈਟ ਆਨਸਰ ਬਣ ਰਿਹਾ ਹੈ, ਠੀਕ ਹੈ ਜੀ। ਅੱਗੇ, ਹਾਂਜੀ, ਅੱਗੇ ਦੇਖੋ ਗਿਆਰ੍ਹਵਾਂ। ਹਾਂਜੀ, ਗਿਆਰ੍ਹਵੇਂ ਦੀ ਜੇ ਅਸੀਂ ਗੱਲ ਕਰੀਏ ਤਾਂ ਗਿਆਰ੍ਹਵੇਂ ਦੀ ਆਪਸ਼ਨ ਦੱਸੋ ਜੀ ਜਲਦੀ ਕੀ ਹੋਵੇਗਾ। ਗਿਆਰ੍ਹਵੇਂ ਨੂੰ ਆਪਾਂ ਬਣਾ ਲੈਂਦੇ ਆ ਪਹਿਲਾਂ। ਤਾਂ ਦੇਖ ਸਕਦੇ ਹੋ ਤੁਸੀਂ ਗਿਆਰ੍ਹਵੇਂ ਨੂੰ ਜਦੋਂ ਅਸੀਂ ਪੂਰਾ ਕਰਾਂਗੇ, ਹਾਂਜੀ, ਇੱਥੋਂ ਆਪਣੇ ਕੋਲੇ ਸੇਮ ਪੈਟਰਨ ਦੀ ਬਣ ਰਹੀ ਆ ਆਪਸ਼ਨ ਊੜਾ, ਠੀਕ ਹੈ। ਤਾਂ ਗਿਆਰਾਂ ਦਾ ਰਾਈਟ ਆਨਸਰ ਕੀ ਹੋਊਗਾ? ਆਪਸ਼ਨ ਊੜਾ ਹੋਊਗਾ ਜੀ। ਨੈਕਸਟ ਅਸੀਂ ਕਰਦੇ ਹਾਂ ਬਾਰਾਂ। ਬਾਰ੍ਹਵਾਂ ਸਮ ਆ ਜਿਹੜਾ, ਇਹਦੇ ਵਿੱਚ ਵੀ ਅਸੀਂ ਪੈਟਰਨ ਹੀ ਕੰਪਲੀਟ ਕਰਨਾ ਹੈ, ਪਰ ਪੈਟਰਨ ਕੰਪਲੀਟ ਕਰਨ ਤੋਂ ਤੁਹਾਨੂੰ ਦੇਖਣ ਤੋਂ ਥੋੜਾ ਜਿਹਾ ਪਤਾ ਲੱਗ ਰਿਹਾ ਹੋਵੇਗਾ ਕਿ ਸੇਮ ਆਪਸ਼ਨ ਊੜਾ ਹੀ ਆ। ਕਿਉਂ ਮੈਨੂੰ ਪਤਾ ਲੱਗਿਆ ਊੜਾ ਹੀ ਆ? ਕਿਉਂਕਿ ਇਹ ਕਾਰਨਰ ਨੂੰ ਕਾਰਨਰ ਨੂੰ ਜਦੋਂ ਮੈਂ ਮੈਚ ਕਰੂੰਗੀ ਨਾ, ਤਾਂ ਵਰਗ ਪੂਰਾ ਬਣ ਰਿਹਾ ਵਾ, ਠੀਕ ਹੈ। ਬਾਕੀਆਂ ਦੇ ਵਿੱਚ ਕੀ ਆ ਕਿ ਥੋੜਾ ਅੱਗੇ ਨੂੰ ਆ ਰਿਹਾ। ਤੁਸੀਂ ਦੇਖੋ ਆ ਕਿੰਨਾ, ਮਤਲਬ ਕਿ ਕਾਰਨਰ ਆ ਜਿਹੜਾ ਇਹਦਾ ਕਿੰਨਾ ਤਿੱਖਾ ਬਣਾਇਆ ਹੋਇਆ ਏ। ਤਾਂ ਇਸ ਤੋਂ ਹੀ ਅਸੀਂ ਇਹਨੂੰ ਕੰਪਲੀਟ ਕਰਾਂਗੇ ਇਸ ਤਰ੍ਹਾਂ, ਕੁਛ ਇਸ ਤਰ੍ਹਾਂ ਦੀ ਆਪਸ਼ਨ ਦੇਖੋ ਕਿਹੜੀ ਪਈ ਆ, ਤਾਂ ਆਪਸ਼ਨ ਊੜਾ ਹੀ ਪਈ ਆ ਇਹ, ਤਾਂ ਆਪਸ਼ਨ ਊੜਾ ਅਸੀਂ ਲਗਾ ਦਿੱਤੀ, ਠੀਕ ਹੈ ਜੀ। ਅੱਗੇ ਅਸੀਂ ਕਰਦੇ ਹਾਂ ਐਕਸਰਸਾਈਜ਼ ਟੂ, ਜਿਹਦੇ ਵਿੱਚ ਕੀ ਆ ਕਿ ਥੋੜਾ ਟਫ ਲੈਵਲ ਆ ਤੇ ਇੰਟਰਸਟਿੰਗ ਵੀ ਆ। ਉਹ ਜੋ ਬੇਸਿਕ ਲੈਵਲ ਆ, ਉਹਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਕਿ ਉਹ ਜੋ ਸਟੂਡੈਂਟਸ ਫਸਟ ਟਾਈਮ ਤਿਆਰੀ ਕਰ ਰਹੇ ਆ, ਉਹਨਾਂ ਦੇ ਲਈ ਹੁੰਦਾ, ਠੀਕ ਹੈ। ਅੱਗੇ ਆ ਗਿਆ ਆਪਣਾ ਹਾਈ ਲੈਵਲ।
ਹਾਈ ਲੈਵਲ ਦੇ ਵਿੱਚ ਹੁਣ ਅਸੀਂ ਪੈਟਰਨ ਕੰਪਲੀਟ ਕਰਨਾ, ਮੇਨ ਗੱਲ ਇਹੀ ਆ ਕਿ ਇਸ ਤਰ੍ਹਾਂ ਦੇ ਹੀ ਸਮ ਐਗਜ਼ਾਮ ਦੇ ਵਿੱਚ ਆਉਣੇ ਆ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਦੇਖੋ ਤੁਸੀਂ ਇਹਦੇ ਵਿੱਚ ਕੀ ਪ੍ਰੋਸੈਸ ਹੁੰਦਾ ਕਿ ਤੁਸੀਂ ਪਹਿਲਾਂ ਬਾਕਸ ਵਨ ਚੈੱਕ ਕਰੋ। ਬਾਕਸ ਵਨ ਦੇ ਵਿੱਚ ਜੋ ਪੈਟਰਨ ਬਣ ਰਿਹਾ, ਉਹੀ ਬਾਕਸ ਟੂ 'ਚ ਬਣ ਰਿਹਾ, ਉਹੀ ਬਾਕਸ ਥ੍ਰੀ 'ਚ ਬਣ ਰਿਹਾ। ਤਾਂ ਆਪਾਂ ਕੀ ਕਰਦੇ ਆ, ਇਸ ਤਰ੍ਹਾਂ ਇਹਨੂੰ ਕੰਪਲੀਟ ਕਰਨਾ ਸ਼ੁਰੂ ਕਰ ਦਿੰਨੇ ਆ, ਠੀਕ ਹੈ। ਇਸ ਤਰ੍ਹਾਂ ਜਿਵੇਂ ਵੀ ਇਹ ਕੰਪਲੀਟ ਹੋ ਰਿਹਾ ਹੈ, ਉਸੇ ਤਰ੍ਹਾਂ ਆਪਾਂ ਇਹਨੂੰ ਕੰਪਲੀਟ ਕਰ ਦਿੰਨੇ ਆ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਥੋੜੀ ਲਾਈਨ ਅੱਗੇ ਵਧਾ ਕੇ ਇਹਨੂੰ ਜੋ ਮੈਚ ਕਰ ਦੇਵਾਂਗੇ, ਠੀਕ ਹੈ। ਜਿਵੇਂ ਆਪਾਂ ਕਹਿ ਸਕਦੇ ਆਪਾਂ ਬਹੁਭੁਜ ਬਣਾ ਲਾਂਗੇ, ਠੀਕ। ਉਸ ਤੋਂ ਬਾਅਦ ਇੱਕ ਲਾਈਨ ਹੋਰ ਉੱਪਰ ਜਾ ਰਹੀ ਆ, ਫਿਰ ਇੱਕ ਹੋਰ, ਫਿਰ ਲਾਸਟ ਤੇ ਉਹਦੇ ਵਿੱਚ ਡਾਟ ਬਣਿਆ ਹੋਇਆ, ਠੀਕ ਹੈ, ਡਾਟ। ਤਾਂ ਹੁਣ ਤੁਸੀਂ ਦੇਖੋ ਇਹ ਇਹ ਜਿਹੜਾ ਪੈਟਰਨ ਆ, ਇਹ ਕਿਹਦੇ ਵਿੱਚ ਆ? ਤਾਂ ਡਾਟ ਵਾਲਾ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਛੋਟੀ ਜੀ ਕਹਿ ਲਓ ਤੁਸੀਂ ਇੱਥੇ ਉਹ ਬਣੀ ਹੋਣੀ ਚਾਹੀਦੀ ਹੈ ਬਿੰਦੀ ਜੀ, ਗੋਲੀ ਤੁਹਾਨੂੰ ਦਿਖ ਰਹੀ ਹੋਵੇਗੀ ਇੱਥੇ। ਤੇ ਉਹ ਜਿਹੜੀ ਗੋਲੀ ਆ, ਤੁਸੀਂ ਦੇਖੋਗੇ ਕਿ ਹੁਣ ਸਾਨੂੰ ਤਾਂ ਕਿਸੇ 'ਚ ਦਿਖ ਨਹੀਂ ਰਹੀ, ਮੈਂ ਗੋਲੀ ਜੀ ਬੋਲ ਰਹੀ ਆ, ਉਹ ਗੋਲੀ ਇਹਦੇ ਵਿੱਚ ਪਹਿਲਾਂ ਹੀ ਬਣੀ ਪਈ ਆ ਪੈਟਰਨ ਦੇ ਵਿੱਚ। ਤਾਂ ਆਪਾਂ ਗੋਲੀ ਨਹੀਂ ਨਾ ਲੱਭਦੇ ਰਹਿ ਜਾਣਾ। ਹੁਣ ਆਪਣਾ ਪੈਟਰਨ ਤਾਂ ਕਿਹਨੇ ਕੰਪਲੀਟ ਕਰਤਾ ਸੀ? ਦੇਖੋ ਗੋਲੀ ਤਾਂ ਹੈਗੀ ਹੋਈ ਆ। ਉਸ ਤੋਂ ਪੈਟਰਨ ਦੇਖੋ ਤੁਸੀਂ ਕਿਵੇਂ ਕੰਪਲੀਟ ਹੋਇਆ ਇਸ ਤਰ੍ਹਾਂ। ਤੇ ਕਿਹੜੀ ਆਪਸ਼ਨ ਦੇ ਵਿੱਚ ਦਿੱਤਾ ਹੋਇਆ? ਇੱਕ ਇਹ ਵੀ ਮੈਚ ਹੋ ਰਿਹਾ ਵਾ, ਤਾਂ ਇਹ ਆਪਸ਼ਨ ਆੜਾ ਹੀ ਬਣ ਰਹੀ ਆ, ਦੇਖ ਸਕਦੇ ਹੋ ਤੁਸੀਂ। ਜੇ ਮੈਂ ਆਪਸ਼ਨ ਆੜੇ ਨੂੰ ਚੱਕ ਕੇ ਇੱਥੇ ਫਿਲ ਕਰ ਦੂੰਗੀ ਤਾਂ ਮੇਰੇ ਕੋਲੇ ਜਿਹੜਾ ਪੈਟਰਨ ਆ ਉਹ ਕੀ ਹੋ ਜਾਣਾ? ਕੰਪਲੀਟ ਹੋ ਜਾਣਾ ਹੈ, ਠੀਕ ਹੈ। ਉਸ ਤੋਂ ਬਾਅਦ ਅੱਗੇ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਣਿਆ ਹੋਇਆ ਹੈ। ਇਹ ਜਿਹੜਾ ਡਿਜ਼ਾਈਨ ਆ, ਤਾਂ ਜੇ ਮੈਂ ਇਹਨੂੰ ਇਸ ਤਰ੍ਹਾਂ ਫਿਲ ਕਰਦਾ, ਠੀਕ ਹੈ, ਇਸ ਤਰ੍ਹਾਂ, ਤਾਂ ਇਹ ਕੰਪਲੀਟ ਹੋ ਜਾਊਗਾ ਪੂਰਾ, ਦੇਖ ਸਕਦੇ ਹੋ ਤੁਸੀਂ ਆਪ। ਤਾਂ ਇਹ ਦੇਖ ਲਓ ਕਿਹੜੀ ਆਪਸ਼ਨ ਦੇ ਵਿੱਚ ਪਿਆ ਹੈ। ਤਾਂ ਇਹ ਪਿਆ ਹੈ ਜੀ ਆਪਸ਼ਨ, ਕਿਹੜੀ ਆਪਸ਼ਨ ਆ ਜੀ? ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋ। ਵੈਰੀ ਈਜ਼ੀ ਸਮ। ਤਾਂ ਇਹ ਆਪਸ਼ਨ ਹੈਗੀ ਆਪਣੇ ਕੋਲੇ, ਹਾਂਜੀ, ਇਹ ਆਪਸ਼ਨ ਆ ਜਿਹੜੀ ਗਲਤ ਬਣ ਰਹੀ ਆ ਆਪਣੀ। ਗਲਤ ਬਣਨ ਦਾ ਕੀ ਮੀਨਿੰਗ ਆ? ਕਿ ਸਾਡੇ ਕੋਲੇ ਜਿਹੜਾ ਡਿਜ਼ਾਈਨ ਆ ਇਹ ਸਾਨੂੰ ਸਹੀ ਨਹੀਂ ਲੱਗ ਰਿਹਾ। ਤਾਂ ਡਿਜ਼ਾਈਨ ਨੂੰ ਸਹੀ ਕਰਨ ਦੇ ਲਈ ਮੈਂ ਕੀ ਕਰੂੰਗੀ, ਇੱਕ ਵਾਰ ਇਹਨੂੰ ਲਾਈਨ ਬਣਾ ਕੇ ਦੁਬਾਰਾ ਫਿਲ ਕਰਕੇ ਦੇਖਦੇ ਹਾਂ ਆਪਾਂ, ਠੀਕ ਹੈ। ਇਹ ਡਿਜ਼ਾਈਨ ਬਣੇਗਾ ਅਸਲ ਦੇ ਵਿੱਚ ਆਪਣੇ ਕੋਲੇ। ਫਿਰ ਡਿਜ਼ਾਈਨ ਬਣ ਰਿਹਾ ਨਾ, ਸਹੀ ਲੱਗ ਰਿਹਾ, ਕਿਉਂਕਿ ਇੱਥੇ ਜਿਹੜਾ ਕਾਰਨਰ ਤੇ ਆ, ਦੋਨਾਂ ਕਾਰਨਰਾਂ ਤੇ ਆ, ਇੱਥੋਂ ਕਾਰਨਰ ਆ ਜਿਹੜਾ ਉਹ ਖਾਲੀ ਪਿਆ ਵਾ। ਤਾਂ ਫਿਰ ਆਪਾਂ ਥੋੜਾ ਅੰਦਾਜ਼ਾ ਵੀ ਤਾਂ ਲਗਾਉਣਾ ਹੁੰਦਾ ਨਾ ਇਹਦੇ ਵਿੱਚ ਕਿ ਸੇਮ ਉਹੀ ਪ੍ਰੋਸੈਸ ਲੱਗੇ ਜਿਸ ਪ੍ਰੋਸੈਸ ਨਾਲ ਉਹਨੇ ਬਣਾਇਆ ਹੋਇਆ। ਤਾਂ ਇਹ ਆਪਸ਼ਨ ਪਈ ਆ ਸਾਡੇ ਕੋਲੇ, ਆਪਸ਼ਨ ਆੜਾ ਇੱਥੇ ਰਾਈਟ ਆਨਸਰ ਹੋਊਗਾ ਕਿ ਜੇ ਮੈਂ ਆੜੇ ਨੂੰ ਚੱਕ ਕੇ ਇੱਥੇ ਫਿਲ ਕਰੂੰਗੀ ਤਾਂ ਮੇਰੇ ਕੋਲ ਜਿਹੜਾ ਇਹ ਡਿਜ਼ਾਈਨ ਬਣ ਰਿਹਾ ਏ ਇਹ ਕੰਪਲੀਟ ਹੋ ਜਾਊਗਾ। ਅੱਗੇ ਅਸੀਂ ਕਰਦੇ ਹਾਂ ਥਰਡ ਸਮ। ਉਮੀਦ ਕਰਦੀ ਹਾਂ ਥਰਡ ਸਮ ਦੇ ਵਿੱਚ ਤੁਹਾਨੂੰ ਸਮਝ ਆਵੇਗਾ, ਠੀਕ ਹੈ, ਕਿ ਮੈਂ ਕੀ ਕਹਿਣਾ ਚਾਹ ਰਹੀ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖੋ ਇੱਥੇ ਜਿਹੜੀ ਸਾਡੇ ਕੋਲੇ ਬਿੰਦੀ ਦਿੱਤੀ ਹੋਈ ਆ ਉਹ ਵਿੱਚੋਂ ਖਾਲੀ ਪਈ ਆ, ਐਮਪਟੀ ਆ, ਇੱਥੇ ਕਲਰਡ ਆ। ਤਾਂ ਹੁਣ ਆਪਣੇ ਕੋਲੇ ਕਲਰਡ ਬਿੰਦੀ ਵਾਲਾ ਹੀ ਚਾਹੀਦਾ, ਉਹ ਬਿੰਦੀਆਂ ਸਭ ਦੇ ਵਿੱਚ ਆ। ਹੁਣ ਅਸੀਂ ਕਰਨਾ ਇਸ ਪੈਟਰਨ ਨੂੰ ਕੰਪਲੀਟ, ਮਤਲਬ ਕੀ ਆ, ਇਹਦੇ ਸੈਂਟਰ ਦੇ ਵਿੱਚ ਬਣਨਾ ਚਾਹੀਦਾ ਇੱਕ ਬਾਕਸ ਜਿਹੜਾ ਕਿ ਇਹਨੂੰ ਫਿਲ ਕਰੂਗਾ। ਆਪਾਂ ਇਹਨੂੰ ਫਿਲ ਕਰ ਦਿੰਨੇ ਆ, ਠੀਕ ਹੈ। ਉਸ ਤੋਂ ਬਾਅਦ ਕੀ ਆ ਕਿ ਸਭ ਦੇ ਲਾਸਟ ਤੇ ਸਭ ਦੇ ਖੂੰਜਿਆਂ ਤੇ ਦੇਖੋ ਤੁਸੀਂ, ਕਾਰਨਰ ਤੇ ਇੱਕ ਲਾਈਨ ਬਣੀ ਹੋਈ ਆ। ਹਾਂਜੀ, ਅਸੀਂ ਵੀ ਬਣਾਤੀ ਫਿਰ ਸਾਰਿਆਂ ਦੇ ਲਾਈਨ ਤੇ। ਤੇ ਉਹ ਲਾਈਨ ਆ ਜਿਹੜੀ ਬਣੀ ਹੋਈ ਆ, ਲਾਈਨ ਦੇ ਉੱਪਰ ਕੀ ਬਣੀ ਹੋਈ ਆ? ਇੱਕ ਬਿੰਦੀ ਬਣੀ ਹੋਈ ਆ, ਠੀਕ ਹੈ, ਗੋਲ। ਉਹ ਲਾਈਨ ਦੇ ਬਾਹਰ ਆ ਤੇ ਅਸੀਂ ਵੀ ਉਹ ਲਾਈਨ ਦੇ ਬਾਹਰ ਹੀ ਲਗਾ ਦੇਣੀ ਆ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਇਹ ਪੈਟਰਨ ਕਿਹਦੇ 'ਚ ਬਣ ਰਿਹਾ ਏ। ਇਹ ਪੈਟਰਨ ਆ ਜਿਹੜਾ, ਜੇ ਆਪਾਂ ਦੇਖੀਏ ਤਾਂ ਜ਼ਿਆਦਾਤਰ ਮੈਨੂੰ ਦਿਖ ਰਿਹਾ ਏ ਕਿ ਜਿਹੜੇ ਸਟੂਡੈਂਟਸ ਨੂੰ ਪਤਾ ਲੱਗ ਰਿਹਾ ਹੈ, ਆਨਸਰ ਕਮੈਂਟ ਬਾਕਸ ਦੇ ਵਿੱਚ ਜਲਦੀ ਕਰੋ ਜੀ, ਸੈਂਡ ਕਰ ਦੇਣਾ। ਤਾਂ ਬਾਈ ਮਿਸਟੇਕ ਜਦੋਂ ਮੈਂ ਪੀਡੀਐਫ ਸਕੈਨ ਕਰ ਰਹੀ ਸੀ ਤਾਂ ਇਹ ਮਤਲਬ ਕਿ ਲਾਈਨ ਲੱਗ ਗਈ, ਇੱਥੇ ਇਹ ਲਾਈਨ ਨਹੀਂ ਗਈ, ਠੀਕ ਹੈ। ਜੇ ਇੱਥੇ ਲਾਈਨ ਹੁੰਦੀ ਤਾਂ ਸਾਡੀ ਆਪਸ਼ਨ ਇਹ ਸਹੀ ਹੋਣੀ ਨਹੀਂ ਸੀ, ਕਿਉਂਕਿ ਕਿਸੇ ਵੀ ਕਨਸੈਪਟ ਦੇ ਵਿੱਚ ਇੱਥੇ ਕੋਈ ਲਾਈਨ ਹੈ ਹੀ ਨਹੀਂ ਗੀ ਤੇ ਆਪਸ਼ਨ ਈਡੀ ਦੇ ਵਿੱਚ ਇਹ ਲਾਈਨ ਦਿੱਤੀ ਹੋਈ ਆ, ਪਰ ਸਾਡੀ ਰਾਈਟ ਆਨਸਰ ਆ ਜਿਹੜਾ ਆਪਸ਼ਨ ਈਡੀ ਹੀ ਆਉਣਾ ਏ, ਪਰ ਇੱਥੇ ਲਾਈਨ ਆ ਜਿਹੜੀ ਬਾਈ ਮਿਸਟੇਕ ਸਕੈਨ ਹੋਈ ਹੋਈ ਆ ਨਾਲ, ਠੀਕ ਹੈ। ਅੱਗੇ, ਹਾਂਜੀ, ਅੱਗੇ ਤੁਸੀਂ ਥਰਡ ਤੁਹਾਡਾ ਜਿਹੜੀ ਡਾਇਗਰਾਮ ਆ, ਫੋਰਥ ਫੋਰਥ ਕੁਐਸਚਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਵੈਸੇ ਪੀਡੀਐਫ ਤੇ ਕਰਾਉਣਾ ਮੈਨੂੰ ਬਹੁਤ ਔਖਾ ਲੱਗ ਰਿਹਾ ਹੈ, ਬੋਰਡ ਤੇ ਆਪਣਾ ਵਧੀਆ ਹੋ ਜਾਂਦਾ ਕਨਸੈਪਟ ਵੀ ਕਲੀਅਰ, ਨਾਲੇ ਸਮ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਲੈ ਲਏ ਜਾਂਦੇ ਆ। ਇਹਦੇ ਵਿੱਚ ਕੀ ਹੈ ਕਿ ਉਹਦੇ ਵਿੱਚ ਮੈਂ ਪਹਿਲਾਂ ਹੀ ਨਾਲ ਦੀ ਨਾਲ ਇੰਪੋਰਟੈਂਟ ਸਮ ਕਰਦੀ ਰਹਿੰਦੀ ਆ ਤੇ ਇਹਦੇ ਵਿੱਚ ਸਾਡੇ ਕੋਲੇ ਲਾਸਟ ਤੇ ਇੰਪੋਰਟੈਂਟ ਆਉਣਗੇ, ਠੀਕ ਹੈ, ਇਸ ਕਰਕੇ। ਪਰ ਇੰਪੋਰਟੈਂਟ ਵੀ ਤਾਂ ਤਾਂ ਹੀ ਕਰਾਂਗੇ ਜੇ ਸਾਨੂੰ ਪਹਿਲਾਂ ਬੇਸਿਕ ਆਉਂਦਾ ਹੋਊਗਾ, ਤਾਂ ਬੇਸਿਕ ਨੂੰ ਥੋੜਾ ਧਿਆਨ ਨਾਲ ਜਾਣਨਾ ਜ਼ਰੂਰੀ ਆ। ਅੱਗੇ ਆਪਾਂ ਕਰਦੇ ਹਾਂ ਸਮ ਨੰਬਰ ਫੋਰਥ। ਫੋਰਥ ਦੇ ਵਿੱਚ ਦੇਖ ਲੈਂਦੇ ਆ ਜੀ ਕਿਹੜਾ ਪੈਟਰਨ ਬਣ ਰਿਹਾ। ਸਭ ਤੋਂ ਪਹਿਲਾਂ ਦੇਖੋ ਆ ਸਾਡੇ ਕੋਲੇ ਇੱਕ ਕਲਰ ਬਣਨਾ, ਠੀਕ ਹੈ, ਬਾਕਸ ਆ ਜਿਹੜਾ, ਕਿ ਇਹਨਾਂ ਦੇ ਵਿੱਚੋਂ ਮੈਂ ਕਿਹੜੀ ਆਪਸ਼ਨ ਚੱਕ ਕੇ ਇੱਥੇ ਚੂਜ਼ ਕਰਕੇ ਰੱਖਾਂ ਜਿਹਦੇ ਨਾਲ ਇਹ ਪੈਟਰਨ ਕੰਪਲੀਟ ਹੋ ਜਾਊ। ਇੱਕ ਤਾਂ ਬਾਕਸ ਬਣ ਰਿਹਾ ਤੇ ਇੱਕ ਲਾਈਨ ਬਣ ਰਹੀ ਆ, ਇੱਕ ਬਾਕਸ ਤੇ ਉਸ ਤੋਂ ਬਾਅਦ ਇੱਕ ਲਾਈਨ ਕਲਰਡ, ਤਾਂ ਉਹ ਕਿਹਦੇ 'ਚ ਬਣ ਰਹੀ ਆ? ਉਹ ਬਣ ਰਹੀ ਆ ਆਪਸ਼ਨ ਸੱਸੇ ਦੇ ਵਿੱਚ, ਤਾਂ ਰਾਈਟ ਆਨਸਰ ਹੋਊਗਾ ਇਹਦਾ ਸੱਸਾ, ਠੀਕ ਹੈ। ਬਾਕਸ ਤਾਂ ਦੇਖੋ ਤੁਸੀਂ ਤੁਸੀਂ ਦੇਖੋ ਬਾਕਸ ਤਾਂ ਕੰਪਲੀਟ ਹੋਇਆ ਹੀ ਪਿਆ ਇਧਰੋਂ ਵੀ ਤੇ ਇਧਰੋਂ ਵੀ। ਜਦੋਂ ਮੈਂ ਇਹਨੂੰ ਚਾਰ ਪਾਰਟਸ ਡਿਵਾਈਡ ਕਰਦੀ, ਇਹ ਦੋਨੋਂ ਸੇਮ ਆ, ਇਹਦਾ ਸੰਬੰਧ ਇਹਦੇ ਨਾਲ ਹੋਊਗਾ, ਤੇ ਇਹਦੇ ਵਰਗਾ ਕਿੱਧਰ ਬਣ ਰਿਹਾ? ਇਹਦੇ ਵਰਗੇ ਨੂੰ ਮੈਂ ਪਹਿਲਾਂ ਇਦਾਂ ਕਲਰ ਫਿਲ ਕਰੂੰਗੀ, ਫਿਰ ਇੱਕ ਲਾਈਨ ਨਾਲ ਡਰਾ ਹੋ ਰਹੀ ਆ, ਤੇ ਕਿਹੜੀ ਆਪਸ਼ਨ ਪਈ ਆ? ਆਪਸ਼ਨ ਸੱਸੇ 'ਚ ਪਿਆ ਵਾ। ਅੱਗੇ ਅਸੀਂ ਕਰਦੇ ਹਾਂ ਜੀ ਫਿਫਥ। ਫਿਫਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਫਿਫਥ ਸਮ ਆ ਜਿਹੜਾ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਕਿ ਇਹ ਕਾਰਨਰ ਨਾਲ ਨਹੀਂ ਮੈਚ ਹੋਇਆ, ਆਪਾਂ ਇੱਕ ਲਾਈਨ ਲੈ ਕੇ ਆਉਣੀ ਆ, ਠੀਕ ਹੈ। ਉਸ ਤੋਂ ਬਾਅਦ ਉਹਦੇ ਕਾਰਨਰ ਨੂੰ ਉਹਦਾ ਕਾਰਨਰ ਮੈਚ ਕਰਤਾ, ਇੰਨਾ ਤਾਂ ਬਣ ਗਿਆ। ਹੁਣ ਅੱਗੇ ਕੀ ਆ? ਅੱਗੇ ਆਪਾਂ ਦੇਖਣਾ ਕਿ ਇੱਕ ਛੋਟੀ ਜਿਹੀ ਲਾਈਨ ਇਧਰੋਂ ਨਾਲ ਦੀ ਜਾ ਰਹੀ ਆ, ਇਹ ਵਾਲੀ, ਠੀਕ ਹੈ, ਇੱਥੋਂ। ਤਾਂ ਦੇਖੋ ਇਹ ਪੈਟਰਨ ਹੁਣ ਕਿਹੜੇ 'ਚ ਪਿਆ ਵਾ? ਪਰ ਇੱਕ ਤੁਸੀਂ ਦੇਖੋ ਇਹ ਸਾਰਿਆਂ ਦੇ ਕਾਰਨਰ ਮਿਲੇ ਹੋਏ ਆ ਆਪਸ ਦੇ ਵਿੱਚ ਖੂੰਜੇ, ਤਾਂ ਇਹਦਾ ਵੀ ਮਿਲਾ ਦਿੰਨੇ ਆ। ਤਾਂ ਇਹ ਜਿਹੜਾ ਪਿਆ ਵਾ ਆਪਸ਼ਨ ਸੱਸੇ 'ਚ ਪਿਆ ਵਾ, ਠੀਕ ਹੈ। ਹੁਣ ਤੁਸੀਂ ਦੇਖੋ ਸੈਂਟਰ ਦੇ ਵਿੱਚ ਇਹਦੇ ਹੈ ਨਹੀਂਗਾ ਕੁਝ ਵੀ ਨਾ, ਤਾਂ ਇੱਥੇ ਵੀ ਨਹੀਂ ਆਊਗਾ ਇਹਦੇ ਸਾਹਮਣੇ, ਤਾਂ ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ। ਨੈਕਸਟ, ਆਪਣੀ ਪ੍ਰੈਕਟਿਸ ਦੇ ਲਈ ਤੁਸੀਂ ਆਪ ਕਰ ਸਕਦੇ ਹੋ ਜੀ, ਤੁਹਾਡੇ ਸਾਹਮਣੇ ਆ। ਪੀਡੀਐਫ ਵੀ ਮੈਂ ਤੁਹਾਨੂੰ Telegram ਗਰੁੱਪ ਦੇ ਵਿੱਚ ਸੈਂਡ ਕਰ ਦਵਾਂਗੀ reasoning ਦਾ। ਤਾਂ ਹਾਂਜੀ, ਤੁਸੀਂ ਹੁਣੇ ਕਰ ਦਿੰਨੇ ਆ ਅਸੀਂ ਪੀਡੀਐਫ ਵੀ ਸੈਂਡ।
ਫਿਫਥ ਸਮ ਤੇ ਆ ਗਏ, ਸਿਕਸ ਸਮ ਤੇ ਆ ਗਏ ਆ। ਹੁਣ ਆਪਾਂ ਸਿਕਸ ਸਮ ਦਾ ਪੈਟਰਨ ਅਸੀਂ ਕੰਪਲੀਟ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਪੱਤੀ ਨਾਲ ਅਸੀਂ ਪੱਤੀ ਨੂੰ ਮੈਚ ਕਰਾਂਗੇ। ਇੱਕ ਪੱਤਾ ਬਣ ਰਿਹਾ ਹੈ ਸੈਂਟਰ 'ਚ, ਜਾਂ ਆਪਾਂ ਕਹਿ ਸਕਦੇ ਇੱਕ ਐਲਿਪਸ ਟਾਈਪ ਬਣ ਰਹੀ ਆ ਨਾ ਡਾਇਗਰਾਮ। ਤਾਂ ਉਹ ਤਾਂ ਆਪਾਂ ਕੰਪਲੀਟ ਕਰਤੀ ਕਿ ਇੱਕ ਪੱਤਾ ਜਿਹਾ ਬਣ ਰਿਹਾ ਸੀ, ਉਹ ਮੈਂ ਬਣਾਤਾ। ਹੋਰ ਦੇਖੋ ਕੀ ਰਹਿ ਗਿਆ। ਹੋਰ ਇੱਕ ਪੱਤੀ ਇਹ ਕੰਪਲੀਟ ਕਰਨ ਵਾਲੀ ਰਹਿ ਗਈ, ਇਹ ਵੀ ਹੋ ਗਈ, ਠੀਕ ਹੈ। ਹੋਰ ਇੱਕ ਤੁਸੀਂ ਦੇਖ ਸਕਦੇ ਹੋ ਆਹ ਲਾਈਨ ਜਾ ਰਹੀ ਹੈ ਇਸ ਤਰ੍ਹਾਂ, ਤੇ ਇਸ ਤਰ੍ਹਾਂ ਹੀ ਇੱਕ ਲਾਈਨ ਅਸੀਂ ਵੀ ਲਗਾ ਦਵਾਂਗੇ, ਠੀਕ ਹੈ। ਇਹ ਲਾਈਨ ਲਗਾਉਣ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਆ, ਇਹ ਲਾਈਨ ਇਸ ਤਰ੍ਹਾਂ ਲੱਗਣੀ ਆ, ਠੀਕ ਹੈ, ਇਸ ਤਰ੍ਹਾਂ। ਇੱਕ ਮਿੰਟ, ਦੁਬਾਰਾ ਬਣਾ ਲੈਂਦੇ ਆ ਆਪਾਂ। ਪੱਤੀ ਕੰਪਲੀਟ ਕਰਨੀ ਆ ਪਹਿਲਾਂ। ਪੱਤੇ ਬਣ ਰਹੇ ਆ ਜੀ, ਕਰੋ ਜਲਦੀ ਕੰਪਲੀਟ ਤੇ ਆਨਸਰ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋ। ਤਾਂ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਜਿਹੜਾ ਬਾਕਸ ਆ ਸਾਨੂੰ ਉਹ ਚਾਰ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਇੱਧਰ ਦਿੱਤਾ ਹੁੰਦਾ। ਜੇ ਮੈਂ ਇਹਨੂੰ ਦੇਖਾਂ ਤਾਂ ਇੱਥੋਂ ਆ ਬਣ ਰਿਹਾ ਵਾ, ਠੀਕ ਹੈ, ਇਧਰੋਂ ਇੱਧਰ ਤੇ ਇਧਰੋਂ ਇੱਧਰ ਅਸੀਂ ਪੱਤੀ ਕੰਪਲੀਟ ਕੀਤੀ। ਤੇ ਇਹ ਪੈਟਰਨ ਕਿਹਦੇ ਵਿੱਚ ਪਿਆ ਵਾ? ਇਹ ਪੈਟਰਨ ਪਿਆ ਆਪਸ਼ਨ ਈਡੀ ਦੇ ਵਿੱਚ, ਈਡੀ ਵਾਲਾ ਹੀ ਬਣ ਰਿਹਾ ਨਾ। ਹੁਣ ਤੁਸੀਂ ਸੋਚੋਗੇ ਕਿ ਇਹ ਤਾਂ ਅੱਧ 'ਚ ਹੀ ਆ ਗਿਆ, ਇੱਥੇ ਪੂਰਾ ਕਿਉਂ ਨਹੀਂ ਆਇਆ? ਕਿਉਂਕਿ ਅਸੀਂ ਚੌਥੇ ਹਿੱਸੇ ਦਾ ਲੱਭਣਾ ਹੁੰਦਾ ਨਾ ਇਹ ਵਾਲਾ। ਤਾਂ ਅੱਗੇ, ਹਾਂਜੀ, ਅੱਗੇ ਆ ਗਿਆ ਸੱਤਵਾਂ ਸਵਾਲ, ਵੈਰੀ ਵੈਰੀ ਇੰਪੋਰਟੈਂਟ। ਤਾਂ ਇਸ ਨੂੰ ਕੰਪਲੀਟ ਕਰਨਾ ਹੈ ਜੀ। ਇਹਨੂੰ ਕੰਪਲੀਟ ਕਰਨ ਲਈ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਸਾਡੇ ਕੋਲੇ ਡਿਜ਼ਾਈਨ ਬਣਿਆ ਹੋਇਆ ਹੈ ਕੁਝ ਇਸ ਤਰ੍ਹਾਂ ਦਾ, ਠੀਕ ਹੈ, ਸੈਂਟਰ ਦੇ ਵਿੱਚ। ਤਾਂ ਆਪਾਂ ਇਹੀ ਡਿਜ਼ਾਈਨ ਨੂੰ ਕੰਪਲੀਟ ਕਰ ਲਿਆ। ਇੱਥੋਂ ਲਾਈਨ ਲਗਾ ਲੈਂਦੇ ਹਾਂ ਆਪਾਂ ਇੱਕ, ਠੀਕ ਹੈ ਜੀ। ਤਾਂ ਇਹ ਹੋ ਗਿਆ ਕੰਪਲੀਟ। ਹੁਣ ਉਸ ਤੋਂ ਬਾਅਦ ਕੀ ਕਰਨਾ ਹੈ ਅਸੀਂ? ਤੁਸੀਂ ਦੇਖੋ ਛੋਟਾ ਜਿਹਾ ਉਹਦੇ ਵਿੱਚ ਵੀ ਬਣਿਆ ਹੋਇਆ ਹੈ, ਫਿਰ ਇਹ ਵੀ ਆਪਾਂ ਪੂਰਾ ਕਰਤਾ, ਠੀਕ ਹੈ। ਨਾਲ ਦੀ ਨਾਲ ਦੇਖੀ ਚਲੋ ਕਿਹੜੀ ਆਪਸ਼ਨ ਦੇ ਵਿੱਚ ਬਣਿਆ ਪਿਆ ਹੈ, ਤਾਂ ਆਪਾਂ ਉੱਥੋਂ ਹੀ ਮਿਲਾ ਦੇਵਾਂਗੇ। ਫਿਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਕਾਰਨਰ ਆ ਉਹਨਾਂ ਦੇ ਵਿੱਚ ਜ਼ਰੂਰ ਇੱਕ ਲਾਈਨ ਜਾ ਰਹੀ ਆ, ਜਿਵੇਂ ਆਪਾਂ ਸਟਾਰ ਬਣਾਉਂਦੇ ਹੁੰਦੇ ਆ ਇਹ ਵਾਲਾ। ਤਾਂ ਦੇਖੋ ਤੁਸੀਂ ਇਹ ਇਸ ਤਰ੍ਹਾਂ ਕਿਹੜਾ ਪੈਟਰਨ ਆ, ਤਾਂ ਇਹ ਪੈਟਰਨ ਆ ਜੀ ਆਪਸ਼ਨ ਆੜੇ 'ਚ। ਨੈਕਸਟ ਹੈ, ਹਾਂਜੀ, ਨੈਕਸਟ ਵੀ ਤੁਹਾਡੇ ਕੋਲੇ ਇੱਕ ਡਿਜ਼ਾਈਨ ਹੀ ਦਿੱਤਾ ਹੋਇਆ ਹੈ ਪੱਤੀਆਂ ਦਾ, ਜਿਸ ਨੂੰ ਤੁਸੀਂ ਕਵਰ ਕਰਨਾ ਹੈ। ਤਾਂ ਕਵਰ ਕਰਨ ਦੇ ਲਈ ਡਿਜ਼ਾਈਨ ਨੂੰ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਇਹਦੇ ਵਿੱਚ ਤਾਂ ਵੈਸੇ ਦੇਖ ਕੇ ਹੀ ਪਤਾ ਚੱਲ ਰਿਹਾ ਕਿ ਕਿਹੜਾ ਫਿਲ ਹੋਵੇਗਾ, ਠੀਕ ਹੈ। ਪਰ ਉਸ ਤੋਂ ਪਹਿਲਾਂ ਮੈਨੂੰ ਕੁਝ ਡਾਇਗਰਾਮ ਨਹੀਂ ਇਸ ਦੀ ਸਹੀ ਲੱਗ ਰਹੀ, ਡਾਇਗਰਾਮ ਦੇ ਵਿੱਚ ਜ਼ਰੂਰ ਕੋਈ ਗੜਬੜ ਹੈ। ਪਰ ਤੁਸੀਂ ਦੇਖੋ ਇਹਦੇ ਵਿੱਚ ਸਿਰਫ ਇੱਕ ਸਿੰਪਲ ਪੱਤੀ ਆਉਣੀ ਸੀ ਜਿਵੇਂ ਬਾਕੀਆਂ ਦੇ ਵਿੱਚ ਆ, ਹੈ ਨਾ। ਤਾਂ ਇੱਥੇ ਸਾਨੂੰ ਕਲਰਡ ਦਿੱਤੀ ਹੋਈ ਆ, that means ਜਾਂ ਤਾਂ ਇੱਥੋਂ ਡਾਇਗਰਾਮ 'ਚ ਕੋਈ ਪ੍ਰੋਬਲਮ ਆ ਕਿ ਇੱਥੇ ਕਲਰਡ ਹੋਣੀ ਚਾਹੀਦੀ ਸੀ। ਪਰ ਤੁਸੀਂ ਆਪਣਾ ਆਨਸਰ ਆਪਣੇ ਜੋ ਤੁਹਾਨੂੰ ਬੇਸਿਕ ਨੌਲੇਜ ਆ, ਜੋ ਲੌਜੀਕ ਆ, ਅਸੀਂ ਉਹਨੂੰ ਨਹੀਂ ਭੁੱਲ ਸਕਦੇ, ਠੀਕ ਹੈ। ਇਹਦਾ ਆਨਸਰ ਤੁਸੀਂ ਕੀ ਲਗਾਓਗੇ? ਹੁਣ ਇਹਦਾ ਆਨਸਰ ਅਸੀਂ ਕੁਝ ਵੀ ਨਹੀਂ ਲਗਾਵਾਂਗੇ, ਕਿਉਂਕਿ ਜਾਂ ਤਾਂ ਸਾਨੂੰ ਡਾਇਗਰਾਮ ਸਹੀ ਦਿੱਤੀ ਹੁੰਦੀ, ਇੱਥੇ ਡਾਇਗਰਾਮ ਨਹੀਂ ਸਹੀ, ਡਾਇਗਰਾਮ ਤੁਹਾਡੀ ਇਹ ਬਣ ਰਹੀ ਆ, ਠੀਕ ਹੈ, ਇਹ ਵਾਲੀ ਸਿੰਪਲ ਇਹ ਨਹੀਂ ਬਣਨਾ ਸੀ ਕਿ ਇਹ ਫਿਲ ਕੀਤੇ ਹੋਏ ਆ ਇੱਥੇ, ਠੀਕ ਹੈ। ਤਾਂ ਆਪਸ਼ਨ ਇੱਥੇ ਵੈਸੇ ਤਾਂ ਆੜਾ ਬਣ ਰਹੀ ਆ, ਪਰ ਇਹ ਫਿਲ ਨਹੀਂ ਚਾਹੀਦਾ ਸੀ ਸਾਨੂੰ, ਸਾਨੂੰ ਐਮਪਟੀ ਚਾਹੀਦੀ ਸੀਗੀ। ਜਿਹੜੀ ਪੱਤੀ ਆ ਉਹ ਇੱਕ ਪੂਰੀ ਐਮਪਟੀ ਇਸ ਤਰ੍ਹਾਂ ਬਣੀ ਹੁੰਦੀ, ਠੀਕ ਹੈ, ਜਿਵੇਂ ਬਾਕੀਆਂ ਤੇ ਲੱਗੀ ਹੋਈ ਆ, ਜਾਂ ਤਾਂ ਫਿਰ ਬਾਕੀ ਵੀ ਫਿਲ ਹੁੰਦੇ।
ਫਿਰ ਤਾਂ ਅਸੀਂ ਦੱਸ ਦੇਣਾ ਸੀ। ਹੁਣ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਇਹਦੇ ਵਿੱਚ ਮਿਸਟੇਕ ਆ। ਅੱਗੇ, ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਏਟਥ ਸਮ। ਇਸ ਏਟਥ ਦੇ ਵਿੱਚ ਜੇ ਆਪਾਂ ਦੇਖ, ਨਾਈਨਥ ਆ, ਨਾਈਨਥ ਸਮ ਹੈ, ਠੀਕ ਹੈ। ਤਾਂ ਨਾਈਨਥ ਦੇ ਵਿੱਚ ਵੀ ਅਸੀਂ ਪੈਟਰਨ ਕੰਪਲੀਟ ਕਰਨਾ। ਸਭ ਤੋਂ ਪਹਿਲਾਂ ਇਦਾਂ ਇੱਕ ਲਾਈਨ ਕਰਕੇ ਅਸੀਂ ਬਾਕਸ ਕੰਪਲੀਟ ਕਰਾਂਗੇ, ਫਿਰ ਇੱਕ ਬਾਕਸ ਕੰਪਲੀਟ ਕਰਾਂਗੇ। ਬਾਕਸ ਤੋਂ ਬਾਅਦ ਕੀ ਆ ਕਿ ਤੁਹਾਡੇ ਕੋਲ ਇੱਕ ਨੱਬੇ ਡਿਗਰੀ ਜਾਂ ਇੱਕ ਸੌ ਅੱਸੀ ਡਿਗਰੀ ਐਂਗਲ ਬਣ ਰਿਹਾ ਹੈ, ਅਸੀਂ ਉਹ ਬਣਾ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਇੱਥੇ ਵੀ ਇੱਕ ਸੌ ਅੱਸੀ ਦਾ ਐਂਗਲ ਆ, ਤਾਂ ਉਹ ਵੀ ਅਸੀਂ ਕ੍ਰੀਏਟ ਕਰ ਦਿੱਤਾ। ਪਰ ਉਸ ਤੋਂ ਸੈਂਟਰ ਦੇ ਵਿੱਚ ਸਾਰਿਆਂ ਦੇ ਇੱਕ ਪੱਤੀ ਲੱਗੀ ਹੋਈ ਹੈ, ਇਹ ਵਾਲੀ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਪੱਤੀ। ਤਾਂ ਆਪਾਂ ਜਦੋਂ ਇੱਥੇ ਵੀ ਡਰਾ ਕਰਾਂਗੇ ਤਾਂ ਤੁਹਾਡੇ ਕੋਲੇ ਜਿਹੜਾ ਪੈਟਰਨ ਆ ਉਹ ਕਿਸ ਤਰ੍ਹਾਂ ਦਾ ਬਣੂਗਾ, ਆਪਾਂ ਅਲੱਗ ਤੋਂ ਬਣਾ ਲੈਂਦੇ ਆ। ਜਿਵੇਂ ਇੱਥੇ ਪੈਟਰਨ ਆ ਤੁਹਾਡਾ ਇਹ ਵਾਲਾ, ਠੀਕ ਹੈ। ਫਿਰ ਨੱਬੇ ਡਿਗਰੀ ਦਾ ਐਂਗਲ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਹੀ ਸੀ, ਉਸ ਤੋਂ ਬਾਅਦ ਵਿਚਾਲੇ ਸੈਂਟਰ 'ਚ ਪੱਤੀ। ਤਾਂ ਇਹ ਦੇਖ ਲਓ ਤੁਸੀਂ ਪੈਟਰਨ ਕਿਹੜੀ ਆਪਸ਼ਨ 'ਚ ਪਿਆ ਹੈ, ਸਾਹਮਣੇ ਹੈ ਸਾਡੇ। ਜੇ ਇੱਥੋਂ ਦੇਖੀਏ ਤਾਂ ਇਹ ਲਾਈਨ ਦੇ ਵਿੱਚ ਕ੍ਰਾਸ ਕਰ ਰਿਹਾ, ਕਿਤੇ ਵੀ ਲਾਈਨ ਦੇ ਵਿੱਚ ਕ੍ਰਾਸ ਨਹੀਂਗਾ, ਲਾਈਨ ਦੇ ਬਾਹਰ ਬਣਿਆ ਹੋਇਆ ਹੈ। ਇਹ ਪੈਟਰਨ ਤਾਂ ਸਾਡੇ ਕੋਲ ਐਗਜ਼ੈਕਟਲੀ ਨਹੀਂ ਬਣ ਰਿਹਾ, ਤੇ ਸੇਮ ਆੜਾ ਹੀ ਬਣ ਰਿਹਾ ਹੈ, ਠੀਕ ਹੈ, ਸੌਰੀ ਊੜਾ ਬਣ ਰਿਹਾ ਹੈ, ਊੜਾ। ਆਪਸ਼ਨ ਊੜਾ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ ਜੀ ਵੈਰੀ ਇੰਪੋਰਟੈਂਟ ਟੈਂਥ ਸਮ। ਤਾਂ ਟੈਂਥ ਦਾ ਤਾਂ ਦੇਖਣ ਤੋਂ ਹੀ ਕਲੀਅਰ ਹੋ ਰਿਹਾ ਹੈ। ਟੈਂਥ ਨੂੰ ਜੇਕਰ ਆਪਾਂ ਦੇਖੀਏ ਤਾਂ ਸਾਨੂੰ ਕੀ ਚੀਜ਼ ਇਹਦੇ ਵਿੱਚ ਚਾਹੀਦੀ ਆ? ਟੈਂਥ ਦੇ ਵਿੱਚ ਨਾ ਉਹਨੇ ਐਗਜ਼ੈਕਟਲੀ ਇੱਥੇ ਆ ਲਾਈਨ ਨਹੀਂ ਦੇਣੀ ਸੀ, ਇਹ ਉਹਨੇ ਦੇ ਦਿੱਤੀ ਆ। ਚਲੋ ਕੋਈ ਗੱਲ ਨਹੀਂ, ਹੁਣ ਦੇ ਦਿੱਤੀ ਆ ਤਾਂ ਸਾਨੂੰ ਤਾਂ ਇੱਕ ਸਰਕਲ ਹੀ ਚਾਹੀਦਾ। ਪਹਿਲਾਂ ਤੁਸੀਂ ਦੇਖੋ ਸਰਕਲ ਮੇਰੇ ਕੋਲੇ ਇਸ ਟਾਈਪ ਦਾ ਪਿਆ, ਠੀਕ ਹੈ, ਇਧਰੋਂ ਫਿਲ ਆ ਤੇ ਇਧਰੋਂ ਪਹਿਲੇ ਸਰਕਲ ਦੀ ਗੱਲ ਕਰੀਏ, ਫਿਰ ਉਹਨੂੰ ਰੋਟੇਟ ਕਰਤਾ। ਜਦੋਂ ਮੈਂ ਇਹਨੂੰ ਰੋਟੇਟ ਕਰਤਾ ਇਹ ਹੇਠਾਂ ਆ ਗਿਆ ਫਿਲ ਵਾਲਾ, ਫਿਲ ਵਾਲੀ ਸਾਈਡ। ਫਿਰ ਉਹਨੂੰ ਰੋਟੇਟ ਕਰਤਾ, ਰੋਟੇਟ ਕੀਤਾ ਉੱਪਰ ਨੂੰ, ਠੀਕ ਹੈ, ਕਿੱਧਰ ਨੂੰ ਕੀਤਾ? ਉੱਪਰ ਨੂੰ, ਕਿ ਜਿਹੜਾ ਫਿਲ ਵਾਲਾ ਪਾਸਾ ਵਾ ਉਹ ਉੱਪਰ ਚਲਿਆ ਗਿਆ, ਠੀਕ ਹੈ। ਪਰ ਇੱਥੇ ਹੁਣ ਮੇਰੇ ਕੋਲੇ ਕਿੱਧਰ ਨੂੰ ਆਊਗਾ ਫਿਰ ਤੁਸੀਂ ਦੇਖ ਸਕਦੇ ਹੋ। ਜੇਕਰ ਆਪਾਂ ਇਸ ਦੀ ਗੱਲ ਕਰੀਏ ਕਿ ਮੈਂ ਇਹਨੂੰ ਇਹ ਸਰਕਲ ਲਿਆ ਪਹਿਲਾਂ, ਠੀਕ ਹੈ, ਉਸ ਤੋਂ ਬਾਅਦ ਜਦੋਂ ਇਹਨੂੰ ਰੋਟੇਟ ਕੀਤਾ ਤਾਂ ਇਹ ਉੱਪਰ ਆ ਗਿਆ। ਸੇਮ ਇਸੇ ਤਰ੍ਹਾਂ ਰੋਟੇਟ ਕਰਨ ਤੋਂ ਬਾਅਦ ਉੱਪਰ ਆ ਗਿਆ। ਰੋਟੇਟ ਦੀ ਪੋਜੀਸ਼ਨ ਇੱਥੇ ਸਮਝਣੀ ਬਹੁਤ ਜ਼ਰੂਰੀ ਆ ਤੁਸੀਂ ਤੁਹਾਡੇ ਲਈ, ਠੀਕ ਹੈ। ਤਾਂ ਰੋਟੇਟ ਦੀ ਪੋਜੀਸ਼ਨ ਤੋਂ ਕੀ ਆ ਕਿ ਜਿਹੜਾ ਇਹ ਸਰਕਲ ਬਣੂਗਾ ਉਹ ਤੁਹਾਡੇ ਕੋਲ ਇਸ ਸਾਈਡ ਫਿਲ ਵਾਲਾ ਆਊਗਾ। ਕਿਉਂ ਇਸ ਸਾਈਡ ਫਿਲ ਆਊਗਾ, ਹੁਣ ਤੁਸੀਂ ਇਹ ਸੋਚ ਰਹੇ ਹੋਵੋਗੇ। ਦੇਖੋ ਲੌਜੀਕ ਦੇਖੋ ਕੀ ਲੱਗਿਆ ਹੋਇਆ ਵਾ ਕਿ ਪਹਿਲਾਂ ਸਰਕਲ ਪਿਆ ਵਾ, ਫਿਰ ਉਹਨੂੰ ਰੋਟੇਟ ਕੀਤਾ, ਫਿਲ ਵਾਲਾ ਕਲਰ, ਮੰਨ ਲਓ ਸਰਕਲ 'ਚ ਪਾਣੀ ਆ, ਠੀਕ ਹੈ, ਅਸੀਂ ਜਿਵੇਂ ਹੀ ਰੋਟੇਟ ਕੀਤਾ ਸਰਕਲ 'ਚ ਪਾਣੀ ਹੇਠਾਂ ਆ ਗਿਆ, ਠੀਕ ਹੈ। ਫਿਰ ਜਿਵੇਂ ਹੀ ਮੈਂ ਰੋਟੇਟ ਕੀਤਾ ਉਹ ਥੋੜਾ ਪਾਣੀ ਤਾਂ ਚਲਿਆ ਗਿਆ, ਠੀਕ ਹੈ। ਪਰ ਤਾਂ ਜਾਣ ਤੋਂ ਵੀ ਪਹਿਲਾਂ ਉਹ ਸਰਕਲ ਦਾ ਜਿਹੜਾ ਪਾਣੀ ਆ ਥੋੜਾ ਰੋਟੇਟ ਕਰਨ ਤੋਂ ਬਾਅਦ ਇੱਧਰ ਤਾਂ ਆਊਗਾ ਹੀ ਨਾ, ਤਾਂ ਆਪਸ਼ਨ ਊੜਾ ਇੱਥੇ ਰਾਈਟ ਆਨਸਰ ਹੋਊਗਾ।
ਠੀਕ ਹੈ ਜੀ। ਜੇ ਨਹੀਂ ਪਤਾ ਲੱਗ ਰਿਹਾ ਤਾਂ ਆਪਾਂ ਇੱਕ ਵਾਰ ਫਿਰ ਤੋਂ ਕਰਦੇ ਹਾਂ ਕਿ ਜਿਹੜਾ ਸਰਕਲ ਆ ਤੁਹਾਡੇ ਕੋਲੇ ਪਹਿਲਾਂ ਤੁਸੀਂ ਦੇਖ ਸਕਦੇ ਹੋ, ਇਹ ਸਰਕਲ ਹੀ ਮੇਨ ਆ ਸਾਡੇ ਲਈ। ਇੱਕ ਤਾਂ ਇਹ ਆ ਕਿ ਇਹ ਲਾਈਨ ਨੂੰ ਟੱਚ ਨਹੀਂ ਹੋ ਰਿਹਾ ਕਿਸੇ 'ਚ ਵੀ, ਤਾਂ ਇਹ ਕਿਸੇ 'ਚ ਵੀ ਨਹੀਂ ਹੋ ਰਿਹਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਕੀ ਆ ਕਿ ਸਾਡੇ ਕੋਲੇ ਇਹਨਾਂ 'ਚੋਂ ਸੇਮ ਨਹੀਂ ਬਣਨਾ ਚਾਹੀਦਾ। ਇਹਦਾ ਜਿਹੜਾ ਮੂੰਹ ਉੱਪਰ ਨੂੰ ਆ, ਇਹ ਤਾਂ ਫਿਰ ਦੋਨੇ ਇੱਕੋ ਜਿਹੇ ਹੋ ਜਾਣੇ ਸੀ ਜੇ ਮੈਂ ਆਪਸ਼ਨ ਸੱਸਾ ਰੱਖਾਂ। ਜੇ ਮੈਂ ਆਪਸ਼ਨ ਈੜੀ ਰੱਖਾਂ ਤਾਂ ਫਿਰ ਇਹਦਾ ਇਹ ਮੈਚ ਇਹਦੇ ਨਾਲ ਹੋ ਜਾਣਾ ਸੀ ਉੱਪਰ ਵਾਲੇ ਨਾਲ, ਜਿਹਦੇ ਤੇ ਮੈਂ ਟਿਕ ਕੀਤਾ ਹੋਇਆ ਵਾ, ਠੀਕ ਹੈ। ਜੇ ਮੈਂ ਆਪਸ਼ਨ ਆੜਾ ਰੱਖਦੀ ਆ ਤਾਂ ਆਪਸ਼ਨ ਆੜਾ ਵਾ ਜਿਹੜੇ, ਫਿਰ ਇਹਦਾ ਮੈਚ ਸੇਮ ਇਹਦੇ ਨਾਲ ਹੋ ਜਾਣਾ ਸੀਗਾ ਸਰਕਲ ਨਾਲ, ਤਾਂ ਮੈਨੂੰ ਆਪਸ਼ਨ ਊੜਾ ਹੀ ਰੱਖਣੀ ਪੈਣੀ ਸੀ, ਕਿਉਂਕਿ ਤੁਸੀਂ ਦੇਖੋ ਕੋਈ ਵੀ ਸਰਕਲ ਆਪਸ 'ਚ ਮੈਚ ਨਹੀਂ ਕਰ ਰਹੇ ਤਿੰਨਾਂ ਦੇ, ਤਾਂ ਅਸੀਂ ਚੌਥਾ ਸਰਕਲ ਇਦਾਂ ਦਾ ਕਿਵੇਂ ਲੈ ਲਈਏ ਜਿਹੜਾ ਕਿ ਦੂਜਿਆਂ ਨਾਲ ਮੈਚ ਕਰ ਜੇ, ਤਾਂ ਆਪਸ਼ਨ ਊੜਾ ਲੈ ਲਿਆ। ਅੱਗੇ ਆ ਜੀ ਗਿਆਰ੍ਹਵਾਂ ਸਮ ਤੇ ਬਾਰ੍ਹਵਾਂ ਇਸ ਦੇ ਵੀਡੀਓ ਦੇ ਲਾਸਟ ਸਮ ਆਏ ਸਾਡੇ। ਬਸ ਇਹਦੇ ਵਿੱਚ ਇੱਕ ਤੁਹਾਨੂੰ ਦਿਖਾਉਣਾ ਹੀ ਸੀਗਾ ਕਿ ਪੈਟਰਨ ਤੁਸੀਂ ਕਿਵੇਂ ਕੰਪਲੀਟ ਕਰ ਸਕਦੇ ਹੋ, ਆਪ ਡਰਾ ਕਰ ਲੈਣਾ, ਠੀਕ ਹੈ। ਕੋਈ ਵੀ ਪੈਟਰਨ ਆ ਜੇ ਅਸੀਂ ਕੰਪਲੀਟ ਕਰਨਾ ਆ ਹੀ ਗਿਆ ਸਾਨੂੰ, ਤਾਂ ਅਸੀਂ ਕੀ ਕਰਾਂਗੇ, ਉਹਨੂੰ ਥੋੜਾ ਆਪ ਡਰਾ ਕਰਕੇ ਦੇਖ ਲਵਾਂਗੇ ਕਿ ਕਿਵੇਂ ਕੰਪਲੀਟ ਕਰੀਦਾ ਵਾ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ ਗਿਆਰ੍ਹਵਾਂ ਸਮ, ਗਿਆਰ੍ਹਵੇਂ ਦੇ ਵਿੱਚ ਮੈਨੂੰ ਲੱਗਦਾ ਉਹਨੇ ਆਪ ਹੀ ਆਨਸਰ ਕੀਤਾ ਪਿਆ ਹੈ, ਠੀਕ ਹੈ ਜੀ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਸਾਨੂੰ ਜਿਹੜਾ ਫੋਰਥ ਪਾਰਟ ਸੀ ਉਹਦੇ ਵਿੱਚ ਉਹਨੇ ਸਰਕਲ ਸਾਨੂੰ ਆ ਜਿਹੜਾ ਖਾਲੀ ਦੇਣਾ ਸੀਗਾ ਪਾਰਟ ਇਹ ਵਾਲਾ, ਠੀਕ ਹੈ। ਤਾਂ ਇਹਦੇ ਵਿੱਚ ਆਪ ਹੀ ਫਿਲ ਕੀਤਾ ਪਿਆ ਹੈ ਕਿ ਡੰਡੀ ਲਗਾਈ, ਫਿਰ ਉਸ ਤੋਂ ਬਾਅਦ ਲਾਈਨ ਲਗਾਤੀ, ਗੋਲਾ ਬਣਾਤਾ, ਸਰਕਲ ਬਣਾਤਾ, ਤਾਂ ਉਹ ਪਹਿਲਾਂ ਹੀ ਬਣਿਆ ਪਿਆ ਹੈ ਆਪਸ਼ਨ ਈਡੀ ਦੇ ਵਿੱਚ, ਤਾਂ ਇਹ ਸਾਡਾ ਰਾਈਟ ਆਨਸਰ ਹੋਊਗਾ, ਠੀਕ ਹੈ। ਇਹ ਮਿਸਟੇਕ ਆ ਜੀ ਬਹੁਤ ਵੱਡੀ, ਤਾਂ ਮਤਲਬ ਕਿ ਇਹ ਤੁਹਾਨੂੰ ਆਪ ਹੀ ਪੈਟਰਨ ਕੰਪਲੀਟ ਕਰਕੇ ਦਿੱਤਾ ਹੋਇਆ ਹੈ, ਜਦ ਕਿ ਨਹੀਂ ਹੋਣਾ ਚਾਹੀਦਾ ਸੀ। ਅੱਗੇ ਬਾਰ੍ਹਵਾਂ ਦੇਖ ਲੈਂਦੇ ਹਾਂ ਆਪਾਂ। ਬਾਰ੍ਹਵਾਂ ਦੇ ਬਾਰੇ ਬਾਰਾਂ ਦੇ ਵਿੱਚ ਬਾਰ੍ਹਵਾਂ ਜਿਹੜਾ ਬਹੁਤ ਇੰਪੋਰਟੈਂਟ ਹੈ, ਐਗਜ਼ਾਮ ਦੇ ਵਿੱਚ ਆਇਆ ਵੀ ਆ। ਤਾਂ ਬਾਰਾਂ ਦੇ ਵਿੱਚ ਜੇ ਅਸੀਂ ਦੇਖੀਏ, ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਇੱਕ ਸੈਂਟਰ 'ਚ ਬਾਕਸ ਬਣ ਰਿਹਾ ਵਾ, ਛੋਟਾ ਜਿਹਾ ਬਾਕਸ ਬਣ ਰਿਹਾ ਨਾ ਇਸ ਤਰ੍ਹਾਂ, ਇਸ ਟਾਈਪ ਦਾ, ਤਾਂ ਉਹ ਅਸੀਂ ਕੰਪਲੀਟ ਕਰਤਾ, ਠੀਕ ਹੈ। ਬਾਕਸ ਤੋਂ ਬਾਅਦ ਕੀ ਆ ਕਿ ਬਾਹਰ ਕਾਂਟੀ ਬਣ ਰਹੀ ਆ, ਉਹ ਵੀ ਅਸੀਂ ਬਣਾ ਲਈ, ਠੀਕ ਹੈ, ਸਾਰਿਆਂ 'ਚ ਹੀ ਬਣ ਰਹੀ ਆ। ਫਿਰ ਉਸ ਤੋਂ ਬਾਅਦ ਇਹਦੇ ਕੋਰਨਰ ਤੇ ਇੱਕ ਪੱਤੀ ਬਣ ਰਹੀ ਆ, ਠੀਕ ਹੈ, ਆਹ ਵਾਲੀ ਪੱਤੀ ਡਿਜ਼ਾਈਨ ਟਾਈਪ, ਤਾਂ ਇਹ ਵੀ ਅਸੀਂ ਬਣਾਤੀ। ਉਸ ਤੋਂ ਬਾਅਦ ਸਾਰੇ ਆ ਜਿਹੜੇ ਆਪਸ ਦੇ ਵਿੱਚ ਕੀ ਆ ਮੈਚ ਆ, ਤਾਂ ਆਪਾਂ ਇਹਨੂੰ ਵੀ ਮੈਚ ਕਰ ਦਿੰਨੇ ਆ, ਠੀਕ ਹੈ। ਆ ਦੇਖੋ ਇੱਥੇ ਮੈਚ ਕਰ ਦਿੰਨੇ ਆ ਇਹ ਲਾਈਨ ਨੂੰ, ਫਿਰ ਇਧਰੋਂ ਇੱਧਰ ਵੀ ਇੱਕ ਮੈਚਿੰਗ ਆ। ਤਾਂ ਇਹ ਦੇਖੋ ਕਿਹੜੀ ਆਪਸ਼ਨ ਬਣ ਰਹੀ ਆ। ਹਾਂਜੀ, ਬਾਰ੍ਹਵੇਂ ਦੇ ਵਿੱਚ ਆਪਸ਼ਨ ਬਣ ਰਹੀ ਆ ਮੇਰੇ ਕੋਲੇ, ਆਪਸ਼ਨ ਈਡੀ ਬਣ ਰਹੀ ਆ ਤੁਹਾਡੇ ਸਾਹਮਣੇ ਆਪਸ਼ਨ ਈਡੀ, ਕਿ ਜੇ ਮੈਂ ਈਡੀ ਨੂੰ ਇੱਥੇ ਰੱਖੂੰਗੀ, ਆ ਬਾਕਸ ਨੂੰ ਕੱਟ ਕੇ ਇਹਦੇ ਵਿੱਚ ਰੱਖ ਦਵਾਂ, ਤਾਂ ਪੂਰਾ ਪੈਟਰਨ ਕੰਪਲੀਟ ਕਰੂੰਗੀ ਇਹ ਆਪਸ਼ਨ, ਠੀਕ ਹੈ। ਇਹ ਤੁਸੀਂ ਸੋਚਣਾ ਹੁੰਦਾ ਹੈ। ਤੇ ਹੁਣ ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੈਸੇ ਤਾਂ ਮੈਂ ਉਮੀਦ ਕਰਦੀ ਹਾਂ, ਮੈਨੂੰ ਪਤਾ ਹੈ ਕਿ ਮੈਂ ਬੋਰਡ ਵਾਲੀ ਵੀਡੀਓ ਦੇ ਵਾਂਗ ਇਹਨੂੰ ਇੰਟਰਸਟਿੰਗ ਤਾਂ ਨਹੀਂ ਬਣਾ ਸਕੀ, ਨਾ ਹੀ ਕੋਈ ਐਕਸਾਈਟਮੈਂਟ ਵਾਲੀ ਬਣਾ ਸਕੀ ਹਾਂ ਤੁਹਾਡੇ ਲਈ, ਠੀਕ ਹੈ। ਪਰ ਮੇਰਾ ਇੱਕ ਮੀਨਿੰਗ ਸੀ ਕਿ ਤੁਹਾਨੂੰ ਮੈਂ ਪੈਟਰਨ ਕੰਪਲੀਟ ਕਰਨਾ ਸਿਖਾਵਾਂ। ਪੈਟਰਨ ਕੰਪਲੀਟ ਕਰਨਾ ਸਿਖਾਉਣ ਦੇ ਲਈ ਡਾਇਗਰਾਮਸ ਆ ਜਿਹੜੀਆਂ ਬੋਰਡ ਦੇ ਵਿੱਚ, ਕੋਈ ਕਈ ਵਾਰੀ ਲਾਈਟ ਦੀ ਪ੍ਰੋਬਲਮ ਆ ਜਾਂਦੀ ਹੈ ਕਿ ਲਾਈਟ ਪੈਣ ਲੱਗ ਜਾਂਦੀ ਆ, ਐਗਜ਼ੈਕਟਲੀ ਮੇਰਾ ਕਲਰ ਫਿਲ ਕੀਤਾ ਤੁਹਾਨੂੰ ਨਹੀਂ ਦਿਸਣਾ ਸੀ, ਜਾਂ ਐਗਜ਼ੈਕਟਲੀ ਮੈਂ ਉਹ ਡਾਇਗਰਾਮ ਨਹੀਂ ਬਣਾ ਪਾਉਣੀ ਸੀਗੀ ਜਿੱਦਾਂ ਦੀਆਂ ਐਗਜ਼ਾਮ 'ਚ ਆਉਂਦੀਆਂ ਨੇ। ਇਸ ਕਰਕੇ ਵੀਡੀਓ ਨੂੰ ਇਸ ਤਰ੍ਹਾਂ ਬਣਾਇਆ ਵਾ। ਠੀਕ ਹੈ ਜੀ। ਬਾਕੀ ਦੀਆਂ ਵੀਡੀਓ ਅਸੀਂ ਪੀਡੀਐਫ ਤੇ ਹੀ, ਬੋਰਡ ਤੇ ਹੀ ਕਰਾਂਗੇ। ਤਾਂ ਅੱਜ ਦੇ ਲਈ ਬਸ ਇੰਨਾ ਹੀ। ਪ੍ਰੈਕਟਿਸ ਜ਼ਰੂਰ ਕਰ ਲੈਣਾ ਵੱਧ ਤੋਂ ਵੱਧ ਇਹਨਾਂ ਸਮ ਦੀ, ਤੇ ਮੈਂ ਵੀਡੀਓ ਕੋਸ਼ਿਸ਼ ਕਰੂੰਗੀ ਕਿ ਕੋਈ ਹੋਰ ਪੈਟਰਨ ਐਸਐਸਸੀ ਦੇ ਲੈਵਲ ਦਾ ਤੁਹਾਨੂੰ ਤੁਹਾਡੇ ਗਰੁੱਪ ਦੇ ਵਿੱਚ ਪਾਵਾਂ, ਤਾਂ ਜੋ ਤੁਸੀਂ ਕੰਪਲੀਟ ਕਰ ਸਕੋ ਆਪਣਾ ਚੈਪਟਰ ਆਸਾਨੀ ਦੇ ਨਾਲ। ਠੀਕ ਹੈ ਜੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ, ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ। Thanks for watching.